ਮਨਦੀਪ, ਮੈਂ ਤੈਨੂੰ ਆਖਰੀ ਵਾਰ ਆਖ ਰਿਹਾ, ਇਹ ਜੋ ਤੂੰ ਨਵਾਂ ਫੈਸਲਾ ਕੀਤਾ ਹੈ ਨਾ, ਇਸ ਨੂੰ ਹੁਣੇ ਮੁਕਾ ਦੇ। ਜੇ ਤੂੰ ਮੇਰੇ ਨਾਲ ਨਹੀਂ ਖੜ ਸਕਦੀ ਤਾਂ ਯਾਦ ਰੱਖ, ਮੈਂ ਵੀ ਚੁੱਪ ਬੈਠਣ ਵਾਲਾ ਨਹੀਂ। ਅੱਜ ਕੋਈ ਨਾ ਕੋਈ ਫੈਸਲਾ ਜ਼ਰੂਰ ਹੋਵੇਗਾ। ਬੈਠ ਜਾ।
ਮੇਰਾ ਰਿਸ਼ਤਾ ਹੋ ਚੁੱਕਾ ਹੈ ਤੇ ਉਹ ਮੇਰਾ ਫੈਸਲਾ ਹੈ। ਮੈਂ ਇੱਕ ਮਜ਼ਦੂਰ ਦੀ ਧੀ ਹਾਂ, ਮਿਹਨਤ ਕਰਨਾ ਸਿੱਖਿਆ ਹੈ, ਡਰਨਾ ਨਹੀਂ।
ਮਾਤਾ ਜੀ, ਜਲ ਛਕੋ।
ਵੀਰੇ,
ਇਹ ਉਹੀ ਅੱਖਾਂ ਨੇ।
ਇਹ ਪਾਰਸ ਹੈ।
ਤਰਨ ਤਾਰਨ ਦਾ ਮਾਹੌਲ ਅੱਜ ਅਜਿਹਾ ਹੈ ਜਿਵੇਂ ਅਸਮਾਨ ਵੀ ਰੋ ਰਿਹਾ ਹੋਵੇ। ਇਹ ਫਰਵਰੀ ਦਾ ਮਹੀਨਾ ਹੈ ਜਿਸ ਨੂੰ ਦੁਨੀਆ ਪਿਆਰ ਦੇ ਮਹੀਨੇ ਵਜੋਂ ਮਨਾਉਂਦੀ ਹੈ, ਪਰ ਸੰਦੀਪ ਕੌਰ ਦੇ ਪਰਿਵਾਰ ਲਈ ਇਹ ਮਹੀਨਾ ਕਾਲ ਬਣ ਕੇ ਆਇਆ ਹੈ। ਉਹ ਸੰਦੀਪ ਕੌਰ ਜੋ ਆਪਣੇ ਘਰ ਦਾ ਚਿਰਾਗ ਸੀ, ਅੱਜ ਚਿੱਟੇ ਕਫਨ ਵਿੱਚ ਲਿਪਟੀ ਪਈ ਹੈ। ਉਸ ਦੀ ਵਿਧਵਾ ਮਾਂ ਦੀਆਂ ਤਾਹਾਂ ਨਾਲ ਪੂਰਾ ਪਿੰਡ ਕੰਬ ਰਿਹਾ ਹੈ। ਸੰਦੀਪ ਕੋਈ ਆਮ ਕੁੜੀ ਨਹੀਂ ਸੀ, ਉਹ ਸੱਤ ਭੈਣਾਂ ਅਤੇ ਛੋਟੇ ਭਰਾ ਦੀ ਸਭ ਤੋਂ ਵੱਡੀ ਉਮੀਦ ਸੀ। 3 ਸਾਲ ਪਹਿਲਾਂ ਪਿਤਾ ਵੀਰਾ ਸਿੰਘ ਦੀ ਮੌਤ ਤੋਂ ਬਾਅਦ ਘਰ ਦੀ ਸਾਰੀ ਜ਼ਿੰਮੇਵਾਰੀ ਇਸ 19 ਸਾਲਾਂ ਦੀ ਕੁੜੀ ਦੇ ਮੋਢਿਆਂ ਤੇ ਆ ਗਈ ਸੀ। ਉਹ ਸਵੇਰੇ ਕਾਲਜ ਦੇ ਵਿੱਚ ਵਕਾਲਤ ਦੀ ਪੜ੍ਹਾਈ ਕਰਦੀ ਸੀ ਅਤੇ ਸ਼ਾਮ ਨੂੰ ਕਚਹਿਰੀਆਂ ਵਿੱਚ ਇੱਕ ਵਕੀਲ ਦੇ ਕੋਲ ਟਾਈਪਿਸਟ ਦਾ ਕੰਮ ਕਰਕੇ ਆਪਣੇ ਪਰਿਵਾਰ ਦਾ ਢਿੱਡ ਭਰਦੀ ਸੀ। ਉਸ ਦਾ ਸੁਪਨਾ ਸੀ ਕਿ ਉਹ ਜੱਜ ਬਣੇਗੀ ਅਤੇ ਆਪਣੀਆਂ ਛੋਟੀਆਂ ਭੈਣਾਂ ਦੇ ਵਿਆਹ ਕਰੇਗੀ, ਪਰ ਅਫਸੋਸ, ਇੱਕ ਸਿਰਫਰੇ ਆਸ਼ਿਕ ਦੀ ਗੋਲੀ ਨੇ ਸਾਰੇ ਸੁਪਨੇ ਚਕਨਾਚੂਰ ਕਰ ਦਿੱਤੇ। ਉਹ ਮੁੰਡਾ ਪ੍ਰਿੰਸ ਰਾਜ ਜਲੰਧਰ ਦੇ ਪਿੰਡ ਮੱਲੀਆਂ ਦਾ ਰਹਿਣ ਵਾਲਾ ਸੀ। ਉਸ ਦਾ ਪਿਤਾ ਫੌਜ ਦੇ ਵਿੱਚ ਸੀ ਅਤੇ ਘਰ ਦੇ ਵਿੱਚ ਪਏ ਲਾਇਸੈਂਸੀ ਹਥਿਆਰ ਨੇ ਅੱਜ ਦੋ ਘਰ ਉਜਾੜ ਦਿੱਤੇ ਸਨ। ਪ੍ਰਿੰਸ ਪਿਛਲੇ ਕਈ ਮਹੀਨਿਆਂ ਤੋਂ ਸੰਦੀਪ ਨੂੰ ਤੰਗ ਕਰ ਰਿਹਾ ਸੀ। 8 ਫਰਵਰੀ ਨੂੰ, ਯਾਨੀ ਕਤਲ ਤੋਂ ਇੱਕ ਦਿਨ ਪਹਿਲਾਂ, ਉਸਨੇ ਸੰਦੀਪ ਨੂੰ ਪ੍ਰਪੋਜ਼ ਕੀਤਾ ਸੀ, ਪਰ ਸੰਦੀਪ ਨੇ ਸਾਫ਼ ਇਨਕਾਰ ਕਰ ਦਿੱਤਾ ਸੀ ਕਿਉਂਕਿ ਉਸ ਦੀ ਮੰਗਣੀ ਪਹਿਲਾਂ ਹੀ ਹੋ ਚੁੱਕੀ ਸੀ। ਐਸੇ ਰੰਜਿਸ਼ ਦੇ ਵਿੱਚ ਅਗਲੀ ਸਵੇਰੇ 9:15 ਤੇ ਕਾਲਜ ਦੇ ਭਰੇ ਕਲਾਸਰੂਮ ਦੇ ਵਿੱਚ ਉਸਨੇ ਸੰਦੀਪ ਦੇ ਸਿਰ ਵਿੱਚ ਗੋਲੀ ਮਾਰ ਦਿੱਤੀ ਅਤੇ ਫਿਰ ਖੁਦ ਨੂੰ ਵੀ ਗੋਲੀ ਮਾਰ ਲਈ। ਖਬਰਾਂ ਆਈਆਂ ਹਨ ਕਿ ਸੰਦੀਪ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਪ੍ਰਿੰਸ ਨੂੰ ਗੰਭੀਰ ਹਾਲਾਤ ਦੇ ਵਿੱਚ ਅੰਮ੍ਰਿਤਸਰ ਦੇ ਹਸਪਤਾਲ ਲਿਜਾਇਆ ਗਿਆ ਹੈ। ਪਰ ਸ਼ਾਮ ਹੁੰਦੇ ਹੁੰਦੇ ਖਬਰ ਇਹ ਵੀ ਆਈ ਵੀ ਪ੍ਰਿੰਸ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਪਿੰਡ ਵਾਲਿਆਂ ਨੇ ਕਿਹਾ, ਚਲੋ ਰੱਬ ਨੇ ਇਨਸਾਫ ਕੀਤਾ ਹੈ, ਪਾਪੀ ਆਪਣੇ ਪਾਪ ਦੀ ਸਜ਼ਾ ਭੁਗਤ ਕੇ ਮਰ ਗਿਆ ਹੈ। ਸੰਦੀਪ ਦੀ ਮਾਂ ਨਰਿੰਦਰ ਕੌਰ ਨੇ ਵੀ ਅਸਮਾਨ ਦੇ ਵੱਲ ਹੱਥ ਕਰਕੇ ਕਿਹਾ, ਹੇ ਵਾਹਿਗੁਰੂ, ਤੂੰ ਮੇਰੀ ਧੀ ਦਾ ਕਾਤਲ ਮੇਰੇ ਜਿਉਂਦੇ ਜੀ ਮਾਰ ਦਿੱਤਾ। ਮੇਰੇ ਕਾਲਜੇ ਨੂੰ ਥੋੜੀ ਠੰਡ ਪੈ ਗਈ ਹੈ। ਲੇਕਿਨ ਸ਼ਾਇਦ ਜੋ ਤੂਫਾਨ ਉਹਨਾਂ ਵੱਲ ਆ ਰਿਹਾ ਸੀ, ਉਸ ਦੇ ਬਾਰੇ ਉਹਨਾਂ ਨੂੰ ਅੰਦਾਜ਼ਾ ਵੀ ਨਹੀਂ ਸੀ। ਅੱਜ ਘਟਨਾ ਨੂੰ 4 ਦਿਨ ਬੀਤ ਚੁੱਕੇ ਹਨ। ਸੰਦੀਪ ਦਾ ਸੰਸਕਾਰ ਹੋ ਚੁੱਕਿਆ ਹੈ। ਅੱਜ ਉਸ ਦੇ ਫੁੱਲ ਚੁੱਕ ਕੇ ਪਰਿਵਾਰ Kiratpur Sahib ਰਵਾਨਾ ਹੋਇਆ ਹੈ। ਗੱਡੀ ਵਿੱਚ ਸੰਦੀਪ ਦੀ ਮਾਂ ਨਰਿੰਦਰ ਕੌਰ, ਮਾਮਾ ਗੁਰਜੀਤ ਸਿੰਘ ਅਤੇ ਦੋ ਛੋਟੀਆਂ ਭੈਣਾਂ ਉੱਥੇ ਹੀ ਬੈਠੀਆਂ ਹਨ। ਨਰਿੰਦਰ ਕੌਰ ਦੀ ਗੋਦੀ ਵਿੱਚ ਇੱਕ ਲਾਲ ਕੱਪੜੇ ਵਿੱਚ ਬੰਨੀ ਹੋਈ ਪੋਟਲੀ ਹੈ, ਜਿਸ ਵਿੱਚ ਉਸ ਦੀ ਜਵਾਨ ਧੀ ਦੀਆਂ ਆਖਰੀ ਨਿਸ਼ਾਨੀਆਂ ਹਨ।
ਮੇਰੀ ਬੱਚੀ, ਮੇਰੀ ਵਕੀਲ ਧੀ। ਨਰਿੰਦਰ ਕੌਰ ਵਾਰ-ਵਾਰ ਉਸ ਪੋਟਲੀ ਨੂੰ ਚੁੰਮ ਰਹੀ ਹੈ। ਤੂੰ ਤਾਂ ਕਹਿੰਦੀ ਸੀ ਮੈਂ ਕੋਟ ਪਾ ਕੇ ਆਵਾਂਗੀ, ਤੂੰ ਤਾਂ ਕਫਨ ਪਾ ਕੇ ਤੁਰ ਗਈ ਹੈ। ਮਾਹੌਲ ਬਹੁਤ ਗਮਗੀਨ ਹੈ। ਗੱਡੀ Kiratpur Sahib ਪਹੁੰਚਦੀ ਹੈ। ਪਤਾਲਪੁਰੀ ਗੁਰਦੁਆਰਾ ਸਾਹਿਬ ਦੇ ਕੋਲ ਸਤਲੁਜ ਦਰਿਆ ਵਹਿ ਰਿਹਾ ਹੈ। ਇੱਥੇ ਹਜ਼ਾਰਾਂ ਲੋਕ ਆਪਣੇ ਵਿਛੜੇ ਹੋਏ ਸੱਜਣਾਂ ਦੇ ਫੁੱਲ ਤਾਰਨ ਆਉਂਦੇ ਹਨ। ਵਿਧੀ ਵਿਧਾਨ ਨਾਲ ਅਰਦਾਸ ਕੀਤੀ ਜਾਂਦੀ ਹੈ। ਨਰਿੰਦਰ ਕੌਰ ਕੰਬਦੇ ਹੱਥਾਂ ਨਾਲ ਆਪਣੀ ਧੀ ਦੀਆਂ ਅਸਥੀਆਂ ਜਲ ਵਿੱਚ ਪ੍ਰਵਾਹਿਤ ਕਰਦੀ ਹੈ। ਪਾਣੀ ਦੀ ਲਹਿਰ ਉਹਨਾਂ ਫੁੱਲਾਂ ਨੂੰ ਆਪਣੇ ਨਾਲ ਵਹਾ ਕੇ ਲੈ ਜਾਂਦੀ ਹੈ। ਇੱਕ ਅਧਿਆਇ ਖਤਮ ਹੋ ਜਾਂਦਾ ਹੈ। ਭੈਣ ਜੀ, ਹੌਸਲਾ ਰੱਖੋ, ਮਾਮਾ ਗੁਰਜੀਤ ਸਿੰਘ ਦਿਲਾਸਾ ਦਿੰਦਾ ਹੈ। ਜੋ ਭਾਣਾ ਵਰਤਣਾ ਸੀ ਵਰਤ ਗਿਆ ਹੈ। ਉਸ ਦੁਸ਼ਟ ਪ੍ਰਿੰਸ ਨੂੰ ਵੀ ਨਰਕਾਂ ਦੇ ਵਿੱਚ ਥਾਂ ਨਹੀਂ ਮਿਲਣੀ। ਆਓ ਹੁਣ ਗੁਰੂ ਘਰ ਮੱਥਾ ਟੇਕੀਏ ਅਤੇ ਲੰਗਰ ਛਕ ਕੇ ਵਾਪਸ ਮੁੜੀਏ। ਪਰਿਵਾਰ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦਾ ਹੈ। ਕੀਰਤਨ ਦੀ ਮਿੱਠੀ ਆਵਾਜ਼ ਆ ਰਹੀ ਹੈ ਜੋ ਜ਼ਖਮੀ ਦਿਲਾਂ ਤੇ ਮਲਮ ਲਗਾ ਰਹੀ ਹੈ। ਮੱਥਾ ਟੇਕਣ ਤੋਂ ਬਾਅਦ ਉਹ ਲੰਗਰ ਹਾਲ ਵੱਲ ਵਧਦੇ ਹਨ। ਦੁਪਹਿਰ ਦਾ ਸਮਾਂ ਹੈ, ਸੰਗਤਾਂ ਦੀ ਭਾਰੀ ਭੀੜ ਹੈ। ਨਰਿੰਦਰ ਕੌਰ ਦਾ ਮਨ ਨਹੀਂ ਸੀ ਕੁਝ ਵੀ ਖਾਣ ਦਾ, ਪਰ ਰਿਸ਼ਤੇਦਾਰਾਂ ਦੇ ਜ਼ੋਰ ਪਾਉਣ ਤੇ ਉਹ ਪੰਗਤ ਦੇ ਵਿੱਚ ਬੈਠ ਜਾਂਦੀ ਹੈ। ਸੇਵਾਦਾਰ ਲੰਗਰ ਵਰਤਾ ਰਹੇ ਹਨ। ਕੋਈ ਦਾਲ ਪਾ ਰਿਹਾ ਹੈ, ਕੋਈ ਪ੍ਰਸ਼ਾਦਾ ਵਰਤਾ ਰਿਹਾ ਹੈ। ਇੱਕ ਸੇਵਾਦਾਰ ਜਿਸ ਨੇ ਆਪਣੇ ਮੂੰਹ ਤੇ ਪੀਲਾ ਪਰਨਾ ਲਪੇਟਿਆ ਹੈ, ਕੇਤਲੀ ਲੈ ਕੇ ਪਾਣੀ ਵਰਤਾ ਰਿਹਾ ਹੈ। ਉਹ ਹਰ ਇੱਕ ਦੇ ਗਲਾਸ ਦੇ ਵਿੱਚ ਜਲ ਪਾ ਰਿਹਾ ਹੈ। ਉਸ ਦੀ ਚਾਲ ਦੇ ਵਿੱਚ ਕੁਝ ਅਜੀਬ ਹੈ। ਉਹ ਥੋੜਾ ਲੰਗੜਾ ਕੇ ਚੱਲ ਰਿਹਾ ਹੈ, ਜਿਵੇਂ ਉਸ ਦੇ ਪੈਰ ਜਾਂ ਲੱਕ ਦੇ ਵਿੱਚ ਸੱਟ ਲੱਗੀ ਹੋਵੇ। ਮੱਥੇ ਤੇ ਵੀ ਇੱਕ ਪੱਟੀ ਬੰਨੀ ਦਿਖਾਈ ਦੇ ਰਹੀ ਹੈ। ਜਦੋਂ ਉਹ ਨਰਿੰਦਰ ਕੌਰ ਦੇ ਕੋਲੋਂ ਲੰਘਦਾ ਹੈ ਤਾਂ ਨਰਿੰਦਰ ਕੌਰ ਸਿਰ ਝੁਕਾਈ ਬੈਠੀ ਹੁੰਦੀ ਹੈ। ਮਾਤਾ ਜੀ, ਜਲ ਛਕੋ, ਸੇਵਾਦਾਰ ਦੀ ਆਵਾਜ਼ ਆਉਂਦੀ ਹੈ। ਇਹ ਆਵਾਜ਼ ਸੁਣ ਕੇ ਨਰਿੰਦਰ ਕੌਰ ਦੇ ਸਰੀਰ ਵਿੱਚੋਂ ਬਿਜਲੀ ਦੌੜ ਜਾਂਦੀ ਹੈ। ਇਹ ਆਵਾਜ਼ ਉਸਨੇ ਪਹਿਲਾਂ ਕਿਤੇ ਸੁਣੀ ਹੈ। ਇਹ ਆਵਾਜ਼ ਉਹੀ ਹੈ ਜੋ ਅਕਸਰ ਫੋਨ ਤੇ ਉਸਦੀ ਧੀ ਨੂੰ ਧਮਕੀਆਂ ਦਿੰਦੀ ਸੀ। ਨਰਿੰਦਰ ਕੌਰ ਇੱਕਦਮ ਸਿਰ ਚੁੱਕਦੀ ਹੈ। ਸੇਵਾਦਾਰ ਪਾਣੀ ਪਾ ਕੇ ਅੱਗੇ ਲੰਘਣ ਹੀ ਲੱਗਾ ਸੀ। ਉਸ ਦਾ ਅੱਧਾ ਚਿਹਰਾ ਢਕਿਆ ਹੋਇਆ ਸੀ, ਸਿਰਫ ਅੱਖਾਂ ਨਜ਼ਰ ਆ ਰਹੀਆਂ ਹਨ, ਪਰ ਉਹ ਅੱਖਾਂ ਨਰਿੰਦਰ ਕੌਰ ਕਦੇ ਭੁੱਲ ਨਹੀਂ ਸਕਦੀ। ਇਹ ਉਹੀ ਵਹਿਸ਼ੀ ਅੱਖਾਂ ਹਨ ਜਿਨ੍ਹਾਂ ਨੇ ਉਸ ਦੀ ਧੀ ਨੂੰ ਘੂਰਿਆ ਸੀ। ਅਤੇ ਉਸ ਸੇਵਾਦਾਰ ਦੇ ਸੱਜੇ ਹੱਥ ਤੇ ਇੱਕ ਟੈਟੂ ਸੀ, ਇੱਕ ਕਾਲੇ ਰੰਗ ਦਾ ਸੱਪ। ਨਰਿੰਦਰ ਕੌਰ ਨੂੰ ਯਾਦ ਆਇਆ ਕਿ ਉਸ ਦੀ ਧੀ ਸੰਦੀਪ ਨੇ ਵੀ ਇੱਕ ਵਾਰ ਦੱਸਿਆ ਸੀ, ਮਾਂ, ਉਸ ਪ੍ਰਿੰਸ ਦੇ ਹੱਥ ਤੇ ਸੱਪ ਬਣਿਆ ਹੈ, ਮੈਨੂੰ ਬੜਾ ਹੀ ਡਰ ਲੱਗਦਾ ਹੈ ਉਸ ਤੋਂ। ਨਰਿੰਦਰ ਕੌਰ ਦੇ ਹੱਥੋਂ ਸਟੀਲ ਦਾ ਗਲਾਸ ਛੁੱਟ ਕੇ ਫਰਸ਼ ਤੇ ਡਿੱਗ ਪਿਆ। ਲੰਗਰ ਹਾਲ ਵਿੱਚ ਸਭ ਦਾ ਧਿਆਨ ਉਸ ਵੱਲ ਹੋ ਗਿਆ। ਪ੍ਰਿੰਸ! ਨਰਿੰਦਰ ਕੌਰ ਦੇ ਮੂੰਹੋਂ ਚੀਕ ਨਿਕਲੀ, ਇਹ ਪ੍ਰਿੰਸ ਹੈ, ਮੇਰੀ ਧੀ ਦਾ ਕਾਤਲ।
ਸੇਵਾਦਾਰ ਦੇ ਪੈਰ ਰੁਕ ਗਏ। ਉਸਨੇ ਪਿੱਛੇ ਮੁੜ ਕੇ ਦੇਖਿਆ ਨਹੀਂ, ਪਰ ਉਸ ਦਾ ਸਰੀਰ ਆਕੜ ਗਿਆ। ਕੀ ਇਹ ਵਹਿਮ ਸੀ? ਪ੍ਰਿੰਸ ਤਾਂ ਮਰ ਚੁੱਕਿਆ ਸੀ। ਅਖਬਾਰਾਂ ਦੇ ਵਿੱਚ ਖਬਰ ਆਈ ਸੀ, ਪੁਲਿਸ ਨੇ ਪੁਸ਼ਟੀ ਕੀਤੀ ਸੀ। ਫਿਰ ਇਹ ਕੌਣ ਹੈ ਜੋ Kiratpur Sahib ਦੇ ਲੰਗਰ ਹਾਲ ਦੇ ਵਿੱਚ ਜਲ ਵਰਤਾ ਰਿਹਾ ਸੀ? ਜੇ ਇਹ ਪ੍ਰਿੰਸ ਹੈ ਤਾਂ ਉਹ ਮਰਿਆ ਕੌਣ ਸੀ? ਮਾਮਾ ਗੁਰਜੀਤ ਸਿੰਘ ਹੈਰਾਨੀ ਨਾਲ ਖੜਾ ਸੀ। ਭੈਣੇ, ਤੂੰ ਕੀ ਕਹਿ ਰਹੀ ਹੈ? ਉਹ ਤਾਂ ਮਰ ਗਿਆ ਸੀ। ਨਹੀਂ ਵੀਰੇ, ਇਹ ਉਹੀ ਹੈ, ਪੜ੍ਹੋ ਇਸ ਨੂੰ। ਨਰਿੰਦਰ ਕੌਰ ਪਾਗਲਾਂ ਦੇ ਵਾਂਗ ਚੀਕੀ ਅਤੇ ਉਸ ਸੇਵਾਦਾਰ ਦੇ ਵੱਲ ਭੱਜੀ। ਸੇਵਾਦਾਰ ਨੇ ਕੇਤਲੀ ਸੁੱਟੀ ਅਤੇ ਭੀੜ ਨੂੰ ਚੀਰਦਾ ਹੋਇਆ ਬਾਹਰ ਵੱਲ ਦੌੜ ਪਿਆ। ਹੁਣ ਸਵਾਲ ਇਹ ਸੀ ਕਿ ਪੁਲਿਸ ਝੂਠ ਬੋਲ ਰਹੀ ਸੀ ਜਾਂ ਪ੍ਰਿੰਸ ਭੂਤ ਬਣ ਕੇ ਘੁੰਮ ਰਿਹਾ ਸੀ? ਇੱਕ ਮਰੀ ਹੋਈ ਧੀ ਦੇ ਪਰਿਵਾਰ ਲਈ ਇਹ ਸਦਮਾ ਮੌਤ ਤੋਂ ਵੀ ਭੈੜਾ ਸੀ। ਅਸਲ ਖੇਡ ਤਾਂ ਹੁਣ ਸ਼ੁਰੂ ਹੋਣ ਵਾਲੀ ਸੀ। ਲੰਗਰ ਹਾਲ ਦੇ ਵਿੱਚ ਸਟੀਲ ਦੇ ਗਲਾਸ ਦੇ ਡਿੱਗਣ ਦੀ ਆਵਾਜ਼ ਠਾਹ ਕਰਕੇ ਗੂੰਜੀ ਸੀ, ਪਰ ਉਸ ਤੋਂ ਵੀ ਉੱਚੀ ਆਵਾਜ਼ ਨਰਿੰਦਰ ਕੌਰ ਦੀ ਚੀਕਦੀ ਸੀ, ਫੜੋ, ਉਹ ਪ੍ਰਿੰਸ ਹੈ, ਮੇਰੀ ਧੀ ਦਾ ਕਾਤਲ ਜਿਉਂਦਾ ਹੈ। ਉਸ ਪੀਲੇ ਪਰਨੇ ਵਾਲੇ ਸੇਵਾਦਾਰ ਨੇ ਜਿਵੇਂ ਹੀ ਨਰਿੰਦਰ ਕੌਰ ਦੀ ਆਵਾਜ਼ ਸੁਣੀ, ਉਸਨੇ ਹੱਥ ਵਿੱਚ ਫੜੀ ਪਾਣੀ ਦੀ ਕੇਤਲੀ ਉੱਥੇ ਹੀ ਸੁੱਟ ਦਿੱਤੀ। ਪਾਣੀ ਫਰਸ਼ ਤੇ ਫੈਲ ਗਿਆ। ਸੰਗਤ ਵਿੱਚ ਭਾਜੜ ਪੈ ਗਈ। ਉਹ ਸੇਵਾਦਾਰ ਲੰਗੜਾਉਂਦਾ ਹੋਇਆ ਪਰ ਬਿਜਲੀ ਦੀ ਤੇਜ਼ੀ ਨਾਲ ਭੀੜ ਨੂੰ ਚੀਰਦਾ ਹੋਇਆ ਬਾਹਰ ਵੱਲ ਦੌੜਿਆ। ਮਾਮਾ ਗੁਰਜੀਤ ਸਿੰਘ, ਜੋ ਪਹਿਲਾਂ ਹੈਰਾਨ ਸੀ, ਆਪਣੀ ਭੈਣ ਦਾ ਹਾਲ ਦੇਖ ਕੇ ਹਰਕਤ ਦੇ ਵਿੱਚ ਆਇਆ। ਭੈਣੇ, ਸੰਭਾਲ ਆਪਣੇ ਆਪ ਨੂੰ, ਉਹ ਪ੍ਰਿੰਸ ਨਹੀਂ ਹੋ ਸਕਦਾ। ਪੁਲਿਸ ਨੇ ਖੁਦ ਕਿਹਾ ਸੀ ਉਹ ਮਰ ਗਿਆ ਹੈ। ਗੁਰਜੀਤ ਨੇ ਨਰਿੰਦਰ ਕੌਰ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਨਹੀਂ ਵੀਰੇ, ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਹੈ, ਉਸ ਦੇ ਗੁੱਟ ਤੇ ਉਹੀ ਕਾਲਾ ਸੱਪ ਛਪਿਆ ਸੀ। ਤੂੰ ਜਾ ਉਸ ਦੇ ਪਿੱਛੇ, ਜੇ ਉਹ ਭੱਜ ਗਿਆ ਤਾਂ ਅਨਰਥ ਹੋ ਜਾਵੇਗਾ। ਨਰਿੰਦਰ ਕੌਰ ਜ਼ਮੀਨ ਤੇ ਬੈਠ ਕੇ ਵੈਣ ਪਾਉਣ ਲੱਗੀ। ਗੁਰਜੀਤ ਸਿੰਘ ਨੇ ਇੱਕ ਪਲ ਵੀ ਗਵਾਇਆ ਨਹੀਂ। ਉਹ ਜੁੱਤੀਆਂ ਪਾਏ ਬਿਨਾਂ ਹੀ ਨੰਗੇ ਪੈਰੋਂ ਉਸ ਸੇਵਾਦਾਰ ਦੇ ਪਿੱਛੇ ਭੱਜਿਆ। ਓਏ ਰੁਕ ਜਾ, ਖੜ੍ਹ ਜਾ ਉੱਥੇ, ਗੁਰਜੀਤ ਚੀਕਿਆ। ਪਰ Kiratpur Sahib ਦੇ ਵਿੱਚ ਸੰਗਤ ਦਾ ਬਹੁਤ ਇਕੱਠ ਸੀ। ਉਹ ਪੀਲੇ ਪਰਨੇ ਵਾਲਾ ਮੁੰਡਾ ਗੁਰਦੁਆਰਾ ਪਤਾਲਪੁਰੀ ਸਾਹਿਬ ਦੀਆਂ ਪੌੜੀਆਂ ਉਤਰ ਕੇ ਦਰਿਆ ਵਾਲੇ ਪਾਸੇ ਭੀੜ ਦੇ ਵਿੱਚ ਗਾਇਬ ਹੋ ਗਿਆ। ਗੁਰਜੀਤ ਸਿੰਘ ਨੇ ਬੜਾ ਲੱਭਿਆ, ਇੱਧਰ ਉੱਧਰ ਦੇਖਿਆ, ਪਰ ਉਹ ਕਿਤੇ ਨਜ਼ਰ ਨਹੀਂ ਆਇਆ। ਉਹ ਜ਼ਮੀਨ ਖਾ ਗਈ ਜਾਂ ਅਸਮਾਨ ਨਿਗਲ ਗਿਆ, ਕੁਝ ਪਤਾ ਨਹੀਂ ਲੱਗਿਆ। ਹਾਰ ਕੇ ਗੁਰਜੀਤ ਵਾਪਸ ਲੰਗਰ ਹਾਲ ਦੇ ਵਿੱਚ ਆਇਆ। ਨਰਿੰਦਰ ਕੌਰ ਅਜੇ ਵੀ ਉੱਥੇ ਹੀ ਬੈਠੀ ਸੀ। ਲੋਕਾਂ ਨੇ ਉਸ ਨੂੰ ਘੇਰਿਆ ਸੀ। ਕੁਝ ਔਰਤਾਂ ਉਸ ਨੂੰ ਪਾਣੀ ਪਿਲਾ ਰਹੀਆਂ ਸਨ। ਭੈਣੇ, ਉਹ ਹੱਥ ਨਹੀਂ ਆਇਆ, ਗੁਰਜੀਤ ਨੇ ਸਾਹੋ ਸਾਹ ਹੁੰਦਿਆਂ ਕਿਹਾ, ਪਰ ਮੈਨੂੰ ਲੱਗਦਾ ਹੈ ਤੈਨੂੰ ਸ਼ਾਇਦ ਕੋਈ ਭੁਲੇਖਾ ਪਿਆ ਹੈ। ਔਲਾਦ ਦੇ ਗਮ ਵਿੱਚ ਬੰਦੇ ਨੂੰ ਅਕਸਰ ਉਹ ਚਿਹਰੇ ਦਿਸਦੇ ਹਨ ਜੋ ਚਲੇ ਗਏ ਹੁੰਦੇ ਹਨ। ਨਰਿੰਦਰ ਕੌਰ ਨੇ ਗੁਰਜੀਤ ਦਾ ਹੱਥ ਝਟਕ ਦਿੱਤਾ। ਮੈਂ ਪਾਗਲ ਨਹੀਂ ਹਾਂ, ਮੇਰੀਆਂ ਅੱਖਾਂ ਧੋਖਾ ਨਹੀਂ ਖਾ ਸਕਦੀਆਂ। ਚੱਲ ਮੇਰੇ ਨਾਲ।
ਨਰਿੰਦਰ ਕੌਰ ਸਿੱਧੀ ਲੰਗਰ ਹਾਲ ਦੇ ਇੰਚਾਰਜ ਬਾਬਾ ਜੀ ਦੇ ਕੋਲ ਪਹੁੰਚੀ। ਉਹ ਗੁੱਸੇ ਅਤੇ ਦੁੱਖ ਨਾਲ ਕੰਬ ਰਹੀ ਸੀ। ਬਾਬਾ ਜੀ, ਹੁਣੇ ਜੋ ਮੁੰਡਾ ਇੱਥੇ ਜਲ ਵਰਤਾ ਰਿਹਾ ਸੀ, ਜਿਸ ਨੇ ਪੀਲਾ ਪਰਨਾ ਬੰਨ੍ਹਿਆ ਸੀ, ਉਹ ਕੌਣ ਹੈ? ਬੁਲਾਓ ਉਸ ਨੂੰ। ਲੰਗਰ ਇੰਚਾਰਜ ਲਾਂਗਰੀ ਇੱਕ ਬਜ਼ੁਰਗ ਸਿੰਘ ਨੇ ਬੜੇ ਠਰਮੇ ਨਾਲ ਜਵਾਬ ਦਿੱਤਾ, ਬੀਬੀ ਜੀ, ਸ਼ਾਂਤ ਹੋ ਜਾਓ। ਇੱਥੇ ਸੈਂਕੜੇ ਸੇਵਾਦਾਰ ਆਉਂਦੇ ਹਨ, ਚਲੇ ਜਾਂਦੇ ਹਨ। ਤੁਸੀਂ ਕਿਹੜੇ ਦੀ ਗੱਲ ਕਰਦੇ ਹੋ? ਉਹ ਲੰਗੜਾ ਮੁੰਡਾ? ਹਾਂ, ਉਹੀ ਲੰਗੜਾ, ਉਹੀ ਕਾਤਲ। ਨਰਿੰਦਰ ਕੌਰ ਜੀ ਕੀ? ਬਾਬਾ ਜੀ ਨੇ ਮੱਥੇ ਤੇ ਤਿਉੜੀ ਪਾਈ। ਕਾਤਲ? ਬੀਬੀ ਜੀ, ਤੁਸੀਂ ਕੀ ਕਹਿ ਰਹੇ ਹੋ? ਉਹ ਤਾਂ ਦੀਪਾ ਹੈ, ਵਿਚਾਰਾ ਗੂੰਗਾ ਹੈ, ਬੋਲ ਨਹੀਂ ਸਕਦਾ। ਪਿਛਲੇ 3 ਦਿਨਾਂ ਤੋਂ ਇੱਥੇ ਸੇਵਾ ਕਰ ਰਿਹਾ ਹੈ। ਬੜਾ ਹੀ ਨੇਕ ਬੱਚਾ ਹੈ, ਦਿਨ ਰਾਤ ਜੂਠੇ ਭਾਂਡੇ ਮਾਂਜਦਾ ਹੈ। ਅੱਜ ਪਹਿਲੀ ਵਾਰ ਜਲ ਵਰਤਾਉਣ ਆਇਆ ਸੀ। ਗੂੰਗਾ? ਗੁਰਜੀਤ ਸਿੰਘ ਹੈਰਾਨ ਰਹਿ ਗਿਆ। ਪਰ ਬਾਬਾ ਜੀ, ਜਿਸ ਮੁੰਡੇ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਪ੍ਰਿੰਸ ਹੈ। ਉਹ ਤਾਂ ਗੂੰਗਾ ਨਹੀਂ ਸੀ, ਉਹ ਤਾਂ ਕਾਲਜ ਦੇ ਵਿੱਚ ਪੜ੍ਹਦਾ ਸੀ। ਫਿਰ ਤੁਹਾਨੂੰ ਭੁਲੇਖਾ ਲੱਗਿਆ ਹੋਣਾ ਭਾਈ ਸਾਹਿਬ। ਬਾਬਾ ਜੀ ਨੇ ਕਿਹਾ, ਦੀਪਾ ਤਾਂ ਮੂੰਹੋਂ ਇੱਕ ਸ਼ਬਦ ਵੀ ਕੱਢਦਾ ਨਹੀਂ ਹੈ ਤੇ ਤੁਸੀਂ ਕਹਿ ਰਹੇ ਹੋ ਉਹ ਕਾਤਲ ਹੈ। ਉਹ ਤਾਂ ਕੀੜੀ ਮਾਰਨ ਤੋਂ ਵੀ ਡਰਦਾ ਹੈ। ਨਰਿੰਦਰ ਕੌਰ ਨੇ ਬਾਬਾ ਜੀ ਦੇ ਪੈਰ ਫੜ ਲਏ। ਬਾਬਾ ਜੀ, ਮੈਂ ਇੱਕ ਮਾਂ ਹਾਂ, ਮੇਰੀ ਧੀ ਦੇ ਸਿਰ ਦੇ ਵਿੱਚ ਗੋਲੀ ਵੱਜੀ ਹੈ। ਮੈਂ ਉਸ ਕਾਤਲ ਦਾ ਹੱਥ ਪਛਾਣਦੀ ਹਾਂ। ਉਸ ਦੇ ਸੱਜੇ ਗੁੱਟ ਤੇ ਸੱਪ ਦਾ ਟੈਟੂ ਬਣਿਆ ਹੈ। ਤੁਸੀਂ ਬਸ ਇੰਨਾ ਦੱਸ ਦਿਓ ਕਿ ਉਸ ਦੀਪੇ ਦੇ ਹੱਥ ਤੇ ਟੈਟੂ ਹੈ ਜਾਂ ਫਿਰ ਨਹੀਂ। ਬਾਬਾ ਜੀ ਸੋਚਾਂ ਦੇ ਵਿੱਚ ਪੈ ਗਏ। ਉਹਨਾਂ ਨੇ ਯਾਦ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਉਹਨਾਂ ਨੇ ਹੌਲੀ ਜਿਹੀ ਸਿਰ ਹਿਲਾਇਆ। ਹਾਂ ਬੀਬੀ, ਕੱਲ੍ਹ ਜਦੋਂ ਉਹ ਆਟਾ ਗੁੰਨ ਰਿਹਾ ਸੀ, ਮੈਂ ਦੇਖਿਆ ਸੀ ਉਸ ਦੀ ਬਾਂਹ ਤੇ ਕੁਝ ਕਾਲਾ ਜਿਹਾ ਨਿਸ਼ਾਨ ਜ਼ਰੂਰ ਸੀ, ਸ਼ਾਇਦ ਸੱਪ ਹੀ ਹੋਣਾ। ਇਹ ਸੁਣਦਿਆਂ ਹੀ ਨਰਿੰਦਰ ਕੌਰ ਦਾ ਸ਼ੱਕ ਯਕੀਨ ਦੇ ਵਿੱਚ ਬਦਲ ਗਿਆ। ਦੇਖਿਆ ਵੀਰੇ, ਮੈਂ ਕਿਹਾ ਸੀ ਨਾ ਉਹ ਜਿਉਂਦਾ ਹੈ। ਪੁਲਿਸ ਨੇ ਸਾਡੇ ਨਾਲ ਝੂਠ ਬੋਲਿਆ ਹੈ। ਉਹਨਾਂ ਨੇ ਪੈਸੇ ਖਾ ਕੇ ਉਸ ਨੂੰ ਭਜਾ ਦਿੱਤਾ ਤੇ ਸਾਨੂੰ ਕਹਿ ਦਿੱਤਾ ਕਿ ਉਹ ਮਰ ਗਿਆ ਹੈ। ਗੁਰਜੀਤ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਜੇ ਇਹ ਸੱਚ ਹੈ ਤਾਂ ਉਹ ਬਹੁਤ ਵੱਡੀ ਸਾਜ਼ਿਸ਼ ਸੀ। ਇੱਕ ਮੁੰਡਾ ਜਿਸ ਨੇ ਸ਼ਰੇਆਮ ਕਾਲਜ ਦੇ ਵਿੱਚ ਕਤਲ ਕੀਤਾ ਸੀ, ਖੁਦ ਨੂੰ ਵੀ ਗੋਲੀ ਮਾਰੀ ਸੀ, ਉਹ 3 ਦਿਨਾਂ ਦੇ ਅੰਦਰ ਹਸਪਤਾਲ ਤੋਂ ਗਾਇਬ ਹੋ ਕੇ ਇੱਥੇ Kiratpur Sahib ਸੇਵਾ ਕਿਵੇਂ ਕਰ ਸਕਦਾ ਹੈ? ਤੇ ਉਹ ਲੰਗੜਾ ਕਿਵੇਂ ਹੋ ਗਿਆ ਅਤੇ ਗੂੰਗਾ ਕਿਉਂ ਬਣ ਗਿਆ? ਹੁਣੇ ਫੋਨ ਲਾ ਥਾਣੇਦਾਰ ਨੂੰ। ਨਰਿੰਦਰ ਕੌਰ ਨੇ ਗੁਰਜੀਤ ਨੂੰ ਹੁਕਮ ਦਿੱਤਾ, ਪੁੱਛ ਉਸ ਨੂੰ ਕਿ ਪ੍ਰਿੰਸ ਦੀ ਲਾਸ਼ ਕਿੱਥੇ ਹੈ, ਕੀ ਉਹਨਾਂ ਨੇ ਸੰਸਕਾਰ ਕੀਤਾ ਹੈ ਜਾਂ ਸਾਨੂੰ ਸਿਰਫ ਗੱਲਾਂ ਦੇ ਵਿੱਚ ਲਾਇਆ ਹੈ। ਗੁਰਜੀਤ ਸਿੰਘ ਨੇ ਕੰਬਦੇ ਹੱਥਾਂ ਨਾਲ ਤਰਨ ਤਾਰਨ ਦੇ ਉਸ ਪੁਲਿਸ ਅਫਸਰ ਨੂੰ ਫੋਨ ਲਾਇਆ ਜਿਸ ਨੇ ਸਾਰਾ ਕੇਸ ਹੈਂਡਲ ਕੀਤਾ ਸੀ। ਫੋਨ ਦੀ ਘੰਟੀ ਵੱਜ ਰਹੀ ਸੀ। ਉਧਰੋਂ ਫੋਨ ਚੁੱਕਿਆ ਗਿਆ। ਹੈਲੋ ਇੰਸਪੈਕਟਰ ਸਾਹਿਬ, ਮੈਂ ਸੰਦੀਪ ਦਾ ਮਾਮਾ ਬੋਲ ਰਿਹਾ ਹਾਂ। ਗੁਰਜੀਤ ਦੀ ਆਵਾਜ਼ ਬੜੀ ਭਾਰੀ ਸੀ। ਹਾਂਜੀ ਗੁਰਜੀਤ ਸਿੰਘ ਜੀ, ਫੁੱਲ ਤਾਰ ਆਏ ਬੱਚੀ ਦੇ? ਇੰਸਪੈਕਟਰ ਨੇ ਬੜੇ ਆਰਾਮ ਨਾਲ ਪੁੱਛਿਆ। ਫੁੱਲ ਤਾਂ ਤਾਰ ਦਿੱਤੇ ਸਾਹਿਬ, ਪਰ ਇੱਕ ਗੱਲ ਪੁੱਛਣੀ ਸੀ। ਉਹ ਪ੍ਰਿੰਸ, ਉਸ ਦਾ ਸੰਸਕਾਰ ਹੋ ਗਿਆ ਹੈ? ਫੋਨ ਤੇ ਕੁਝ ਸਕਿੰਟਾਂ ਲਈ ਚੁੱਪ ਹੀ ਛਾ ਗਈ। ਫਿਰ ਇੰਸਪੈਕਟਰ ਦੀ ਆਵਾਜ਼ ਆਈ, ਜਿਸ ਵਿੱਚ ਥੋੜ੍ਹੀ ਘਬਰਾਹਟ ਲੱਗ ਰਹੀ ਸੀ। ਹਾਂਜੀ, ਹੋ ਗਿਆ ਹੈ, ਪਰ ਪਰਿਵਾਰ ਵਾਲੇ ਲੈ ਗਏ ਸੀ ਲਾਸ਼। ਤੁਸੀਂ ਕਿਉਂ ਪੁੱਛ ਰਹੇ ਹੋ? ਉਸ ਦੀ ਲਾਸ਼ ਨਾਲ ਤੁਹਾਨੂੰ ਕੀ ਕਰਨਾ ਹੈ? ਸੜਨ ਦਿਓ ਉਸ ਨੂੰ। ਕੁਝ ਨਹੀਂ ਸਾਹਿਬ, ਬਸ ਇੰਜ ਲੱਗਾ ਜਿਵੇਂ ਅੱਜ ਉਸ ਨੂੰ ਇੱਥੇ ਵੇਖਿਆ ਹੋਵੇ। ਗੁਰਜੀਤ ਨੇ ਜਾਲ ਸੁੱਟਿਆ। ਇਸ ਵਾਰ ਇੰਸਪੈਕਟਰ ਦੀ ਆਵਾਜ਼ ਦੇ ਵਿੱਚ ਗੁੱਸਾ ਅਤੇ ਡਰ ਦੋਵੇਂ ਸਨ। ਤੁਹਾਡਾ ਦਿਮਾਗ ਖਰਾਬ ਹੋ ਗਿਆ ਹੈ। ਮੁਰਦੇ ਕਦੇ ਵਾਪਸ ਨਹੀਂ ਆਉਂਦੇ। ਚੁੱਪ ਕਰਕੇ ਘਰ ਜਾਓ ਅਤੇ ਪਾਠ ਕਰੋ। ਸ਼ਾਇਦ ਤੁਹਾਨੂੰ ਤੁਹਾਡੀ ਕੁੜੀ ਦਾ ਜ਼ਿਆਦਾ ਗਮ ਹੈ। ਕੱਟ। ਫੋਨ ਕੱਟ ਦਿੱਤਾ ਗਿਆ। ਗੁਰਜੀਤ ਸਿੰਘ ਨੇ ਫੋਨ ਵੱਲ ਦੇਖਿਆ। ਦਾਲ ਦੇ ਵਿੱਚ ਕੁਝ ਕਾਲਾ ਨਹੀਂ ਭੈਣੇ, ਸਾਰੀ ਦਾਲ ਕਾਲੀ ਲੱਗ ਰਹੀ ਹੈ। ਪੁਲਿਸ ਵਾਲੇ ਦੀ ਆਵਾਜ਼ ਦੱਸ ਰਹੀ ਸੀ ਕਿ ਉਹ ਝੂਠ ਬੋਲ ਰਿਹਾ ਹੈ। ਹੁਣ ਸਵਾਲ ਇਹ ਸੀ, ਜੇ ਉਹ ਮੁੰਡਾ ਪ੍ਰਿੰਸ ਸੀ ਤਾਂ ਉਹ ਭੱਜ ਕੇ ਕਿੱਥੇ ਗਿਆ, ਅਤੇ ਜੇ ਉਹ ਪੁਲਿਸ ਵਾਲੇ ਦੀ ਮਿਲੀ ਭਗਤ ਨਾਲ ਬਚਿਆ ਹੈ ਤਾਂ ਹੁਣ ਉਹ ਨਰਿੰਦਰ ਕੌਰ ਅਤੇ ਉਸ ਦੇ ਪਰਿਵਾਰ ਲਈ ਵੀ ਖਤਰਾ ਬਣ ਸਕਦਾ ਹੈ। ਮੈਂ ਉਸ ਨੂੰ ਲੱਭ ਕੇ ਰਹਾਂਗੀ। ਨਰਿੰਦਰ ਕੌਰ ਦੀਆਂ ਅੱਖਾਂ ਦੇ ਵਿੱਚ ਹੁਣ ਹੰਝੂ ਨਹੀਂ ਸੀ, ਅੱਗ ਸੀ। ਭਾਵੇਂ ਮੈਨੂੰ ਪਾਤਾਲ ਲੋਕ ਤੱਕ ਜਾਣਾ ਪਵੇ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ, ਜਿਸ ਦੀਪੇ ਨੂੰ ਉਹ ਲੱਭ ਰਹੇ ਸਨ, ਉਹ ਭੱਜਿਆ ਨਹੀਂ ਸੀ। ਉਹ ਗੁਰਦੁਆਰੇ ਦੇ ਪਿਛਲੇ ਪਾਸੇ ਜਿੱਥੇ ਸੁੱਕੀਆਂ ਲੱਕੜਾਂ ਪਈਆਂ ਸਨ, ਉੱਥੇ ਲੁਕਿਆ ਹੋਇਆ ਸੀ ਅਤੇ ਸਭ ਕੁਝ ਦੇਖ ਰਿਹਾ ਸੀ ਅਤੇ ਉਸਦੇ ਹੱਥ ਦੇ ਵਿੱਚ ਇੱਕ ਫੋਨ ਸੀ ਜਿਸ ਤੇ ਉਹ ਕਿਸੇ ਨੂੰ ਮੈਸੇਜ ਕਰ ਰਿਹਾ ਸੀ। ਉਹਨਾਂ ਨੇ ਮੈਨੂੰ ਪਛਾਣ ਲਿਆ ਹੈ, ਗੱਡੀ ਭੇਜੋ, ਮੈਨੂੰ ਇੱਥੋਂ ਕੱਢੋ। ਕੀ ਪ੍ਰਿੰਸ ਫਿਰ ਬਚ ਜਾਵੇਗਾ ਜਾਂ ਫਿਰ ਸੰਦੀਪ ਦੀ ਮਾਂ ਦਾ ਗੁੱਸਾ ਉਸ ਨੂੰ ਦਬੋਚ ਲਵੇਗਾ? ਸੂਰਜ ਡੁੱਬ ਚੁੱਕਿਆ ਸੀ ਅਤੇ Kiratpur Sahib ਦੇ ਵਿੱਚ ਸ਼ਾਮ ਦਾ ਹਨੇਰਾ ਉਤਰ ਆਇਆ ਸੀ। ਗੁਰਦੁਆਰਾ ਪਤਾਲਪੁਰੀ ਸਾਹਿਬ ਦੇ ਵਿਹੜੇ ਦੇ ਵਿੱਚ ਸੰਗਤਾਂ ਦਾ ਆਉਣਾ ਜਾਣਾ ਜਾਰੀ ਸੀ, ਪਰ ਸੰਦੀਪ ਦਾ ਪਰਿਵਾਰ ਅਜੇ ਵੀ ਉੱਥੇ ਹੀ ਬੈਠਾ ਸੀ। ਨਰਿੰਦਰ ਕੌਰ ਪੌੜੀਆਂ ਤੇ ਪੱਥਰ ਦੇ ਵਾਂਗ ਜੰਮ ਗਈ ਸੀ। ਉਸ ਦੀਆਂ ਅੱਖਾਂ ਲੰਗਰ ਹਾਲ ਦੇ ਦਰਵਾਜ਼ੇ ਤੇ ਟਿਕੀਆਂ ਸਨ। ਭੈਣੇ, ਹਨੇਰਾ ਹੋ ਗਿਆ ਹੈ, ਚੱਲ ਘਰ ਚੱਲੀਏ। ਮਾਮਾ ਗੁਰਜੀਤ ਸਿੰਘ ਨੇ ਨਰਿੰਦਰ ਕੌਰ ਦੇ ਮੋਢੇ ਤੇ ਹੱਥ ਰੱਖਿਆ। ਉਹ ਮੁੰਡਾ ਸ਼ਾਇਦ ਸੱਚਮੁੱਚ ਕੋਈ ਹੋਰ ਸੀ। ਪੁਲਿਸ ਵਾਲੇ ਝੂਠ ਕਿਉਂ ਬੋਲਣਗੇ? ਉਹਨਾਂ ਨੇ ਖੁਦ ਦੱਸਿਆ ਕਿ ਪ੍ਰਿੰਸ ਮਰ ਗਿਆ ਹੈ। ਨਰਿੰਦਰ ਕੌਰ ਨੇ ਝਟਕੇ ਨਾਲ ਸਿਰ ਚੁੱਕਿਆ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਡਰਾਉਣੀ ਚਮਕ ਸੀ। ਨਹੀਂ ਵੀਰੇ, ਇੱਕ ਮਾਂ ਆਪਣੀ ਧੀ ਦੇ ਕਾਤਲ ਨੂੰ ਪਛਾਣਨ ਦੇ ਵਿੱਚ ਕਦੇ ਗਲਤੀ ਕਰ ਨਹੀਂ ਸਕਦੀ। ਉਸ ਦੀਆਂ ਅੱਖਾਂ, ਉਸ ਦਾ ਉਹ ਟੈਟੂ, ਮੇਰੀ ਰੂਹ ਕੰਬ ਗਈ ਸੀ। ਮੈਂ ਇੱਥੋਂ ਉਦੋਂ ਤੱਕ ਨਹੀਂ ਜਾਵਾਂਗੀ ਜਦੋਂ ਤੱਕ ਮੈਂ ਉਸ ਦੀਪੇ ਦਾ ਕਾਲਾ ਸੱਚ ਸਾਹਮਣੇ ਨਹੀਂ ਲਿਆਉਂਦੀ। ਉਦੋਂ ਹੀ ਲੰਗਰ ਹਾਲ ਦੇ ਪਿਛਲੇ ਪਾਸੇ ਭਾਂਡੇ ਮਾਂਜਣ ਵਾਲੀ ਥਾਂ ਤੋਂ ਇੱਕ ਛੋਟਾ ਮੁੰਡਾ, ਕਰੀਬ 12-13 ਸਾਲਾਂ ਦਾ, ਜੋ ਉੱਥੇ ਸੇਵਾ ਕਰਦਾ ਸੀ, ਡਰਦਾ ਡਰਦਾ ਗੁਰਜੀਤ ਸਿੰਘ ਦੇ ਕੋਲ ਆਇਆ। ਉਹ ਵਾਰ-ਵਾਰ ਇੱਧਰ-ਉੱਧਰ ਦੇਖ ਰਿਹਾ ਸੀ, ਜਿਵੇਂ ਉਸ ਨੂੰ ਡਰ ਹੋਵੇ ਕਿ ਕੋਈ ਉਸ ਨੂੰ ਦੇਖ ਤਾਂ ਨਹੀਂ ਰਿਹਾ। ਸਰਦਾਰ ਜੀ, ਮੁੰਡੇ ਨੇ ਹੌਲੀ ਜਿਹੀ ਆਵਾਜ਼ ਦੇ ਵਿੱਚ ਕਿਹਾ। ਗੁਰਜੀਤ ਸਿੰਘ ਨੇ ਝੁੱਕ ਕੇ ਪੁੱਛਿਆ, ਕੀ ਹੋਇਆ ਛੋਟੂ, ਕੁਝ ਕਹਿਣਾ ਹੈ? ਮੁੰਡੇ ਨੇ ਨਰਿੰਦਰ ਕੌਰ ਵੱਲ ਇਸ਼ਾਰਾ ਕੀਤਾ। ਮਾਤਾ ਜੀ ਸੱਚ ਕਹਿ ਰਹੇ ਨੇ, ਉਹ ਦੀਪਾ ਗੂੰਗਾ ਨਹੀਂ ਹੈ। ਇਹ ਸੁਣਦਿਆਂ ਹੀ ਨਰਿੰਦਰ ਕੌਰ ਅਤੇ ਗੁਰਜੀਤ ਦੇ ਕੰਨ ਖੜ੍ਹੇ ਹੋ ਗਏ। ਤੈਨੂੰ ਕਿਵੇਂ ਪਤਾ? ਗੁਰਜੀਤ ਨੇ ਕਾਹਲੀ ਨਾਲ ਪੁੱਛਿਆ। ਮੁੰਡੇ ਨੇ ਹੋਰ ਨੇੜੇ ਹੋ ਕੇ ਦੱਸਿਆ, ਕੱਲ੍ਹ ਰਾਤ ਜਦੋਂ ਸਾਰੇ ਸੇਵਾਦਾਰ ਸੌਂ ਗਏ ਸਨ, ਮੈਂ ਪਾਣੀ ਪੀਣ ਉੱਠਿਆ ਸੀ। ਮੈਂ ਦੇਖਿਆ ਕਿ ਦੀਪਾ ਗੁਰਦੁਆਰੇ ਦੇ ਪਿਛਲੇ ਪਾਸੇ ਜਿੱਥੇ ਲੱਕੜਾਂ ਪਈਆਂ ਹਨ, ਉੱਥੇ ਲੁਕ ਕੇ ਫੋਨ ਤੇ ਗੱਲ ਕਰ ਰਿਹਾ ਸੀ। ਉਹ ਬੜਾ ਗੁੱਸੇ ਦੇ ਵਿੱਚ ਸੀ ਅਤੇ ਕਿਸੇ ਨੂੰ ਕਹਿ ਰਿਹਾ ਸੀ, "ਮੈਨੂੰ ਇੱਥੋਂ ਕੱਢੋ, ਮੈਂ ਹੋਰ ਨਾਟਕ ਨਹੀਂ ਕਰ ਸਕਦਾ, ਮੈਨੂੰ ਏਸੀ ਵਾਲਾ ਕਮਰਾ ਚਾਹੀਦਾ ਹੈ।" ਉਸ ਦੀ ਆਵਾਜ਼ ਬਿਲਕੁਲ ਸਾਫ਼ ਸੀ, ਕੋਈ ਗੂੰਗਾਪਨ ਨਹੀਂ ਸੀ। ਨਰਿੰਦਰ ਕੌਰ ਦਾ ਸ਼ੱਕ ਹੁਣ ਯਕੀਨ ਦੇ ਵਿੱਚ ਬਦਲ ਗਿਆ। ਇਹ ਉਹੀ ਪ੍ਰਿੰਸ ਸੀ, ਇੱਕ ਅਮੀਰ ਬਾਪ ਦਾ ਵਿਗੜਿਆ ਹੋਇਆ ਮੁੰਡਾ, ਜੋ ਕਤਲ ਕਰਨ ਤੋਂ ਬਾਅਦ ਪੁਲਿਸ ਦੀ ਮਿਲੀ ਭਗਤ ਨਾਲ ਮਰਿਆ ਦਿਖਾ ਕੇ ਇੱਥੇ ਲੁਕਾਇਆ ਗਿਆ ਸੀ ਅਤੇ ਹੁਣ ਇੱਥੋਂ ਭੱਜਣ ਦੀ ਫਿਰਾਕ ਦੇ ਵਿੱਚ ਸੀ। "ਉਹ ਕਿੱਥੇ ਹੈ ਹੁਣ?" ਗੁਰਜੀਤ ਨੇ ਪੁੱਛਿਆ। "ਉਹ ਲੱਕੜਾਂ ਵਾਲੇ ਗੋਦਾਮ ਦੇ ਵਿੱਚ ਲੁਕਿਆ ਬੈਠਾ ਹੈ। ਉਸਨੇ ਕਿਸੇ ਨੂੰ ਫੋਨ ਕਰਕੇ ਗੱਡੀ ਮੰਗਵਾਈ ਹੈ," ਛੋਟੂ ਨੇ ਦੱਸਿਆ। ਗੁਰਜੀਤ ਸਿੰਘ ਨੇ ਤੁਰੰਤ ਫੈਸਲਾ ਕੀਤਾ, "ਅਸੀਂ ਹੁਣੇ ਜਾ ਕੇ ਉਸ ਨੂੰ ਫੜਦੇ ਹਾਂ, ਸੰਗਤ ਨੂੰ ਇਕੱਠਾ ਕਰਦੇ ਹਾਂ।" "ਨਹੀਂ," ਨਰਿੰਦਰ ਕੌਰ ਨੇ ਗੁਰਜੀਤ ਦਾ ਹੱਥ ਫੜ ਲਿਆ, "ਜੇ ਅਸੀਂ ਰੌਲਾ ਪਾਇਆ ਤਾਂ ਉਹ ਭੱਜ ਜਾਵੇਗਾ ਜਾਂ ਫਿਰ ਉਸ ਨੂੰ ਪੁਲਿਸ ਬਚਾ ਲਵੇਗੀ। ਸਾਨੂੰ ਰੰਗੇ ਹੱਥੀਂ ਫੜਨਾ ਪੈਣਾ। ਸਾਨੂੰ ਦੇਖਣਾ ਪਵੇਗਾ ਕਿ ਉਸ ਨੂੰ ਕੌਣ ਲੈਣ ਆਇਆ ਹੈ, ਅਸਲੀ ਮਗਰਮੱਛ ਕੌਣ ਹੈ ਜੋ ਇਸ ਕਾਤਲ ਨੂੰ ਬਚਾ ਰਿਹਾ ਹੈ।" ਪੁਲਿਸ ਨੇ ਇੱਕ ਯੋਜਨਾ ਬਣਾਈ। ਉਹਨਾਂ ਨੇ ਆਪਣੀ ਗੱਡੀ ਗੁਰਦੁਆਰਾ ਸਾਹਿਬ ਦੇ ਪਿਛਲੇ ਗੇਟ ਤੋਂ ਥੋੜ੍ਹੀ ਦੂਰ ਹਨੇਰੇ ਵਿੱਚ ਖੜ੍ਹੀ ਕਰ ਦਿੱਤੀ ਅਤੇ ਲੁਕ ਕੇ ਇੰਤਜ਼ਾਰ ਕਰਨ ਲੱਗੇ। ਸਮਾਂ ਬੀਤਣ ਲੱਗਾ। ਰਾਤ ਦੇ 10 ਵੱਜ ਗਏ। ਸੰਗਤ ਘਟ ਗਈ ਸੀ। ਅਚਾਨਕ ਗੁਰਦੁਆਰਾ ਸਾਹਿਬ ਦੇ ਪਿਛਲੇ ਕੱਚੇ ਰਸਤੇ ਤੇ ਇੱਕ ਗੱਡੀ ਦੀਆਂ ਹੈੱਡਲਾਈਟਾਂ ਚਮਕੀਆਂ। ਇਹ ਕੋਈ ਆਮ ਗੱਡੀ ਨਹੀਂ ਸੀ। ਇਹ ਕਾਲੇ ਰੰਗ ਦੀ ਫੋਰਚੂਨਰ ਸੀ, ਜਿਸ ਦੇ ਸ਼ੀਸ਼ਿਆਂ ਤੇ ਕਾਲੀ ਫਿਲਮ ਚੜ੍ਹੀ ਸੀ ਅਤੇ ਨੰਬਰ ਪਲੇਟ ਤੇ ਮਿੱਟੀ ਲੱਗੀ ਹੋਈ ਸੀ ਤਾਂ ਜੋ ਨੰਬਰ ਪੜ੍ਹਿਆ ਨਾ ਜਾ ਸਕੇ। ਗੱਡੀ ਲੱਕੜਾਂ ਵਾਲੇ ਗੋਦਾਮ ਦੇ ਕੋਲ ਆ ਕੇ ਰੁਕੀ। ਗੁਰਜੀਤ ਅਤੇ ਨਰਿੰਦਰ ਕੌਰ ਸਾਹ ਰੋਕ ਕੇ ਦੇਖ ਰਹੇ ਸਨ। ਗੋਦਾਮ ਦਾ ਛੋਟਾ ਦਰਵਾਜ਼ਾ ਖੁੱਲ੍ਹਿਆ। ਉਸ ਵਿੱਚੋਂ ਉਹੀ ਸੇਵਾਦਾਰ ਬਾਹਰ ਨਿਕਲਿਆ, ਜਿਸ ਨੇ ਮੂੰਹ ਤੇ ਪੀਲਾ ਪਰਨਾ ਬੰਨ੍ਹਿਆ ਸੀ। ਪਰ ਹੁਣ ਉਸ ਦੀ ਚਾਲ ਬਦਲ ਚੁੱਕੀ ਸੀ। ਉਹ ਹੁਣ ਲੰਗੜਾ ਨਹੀਂ ਸੀ, ਉਹ ਬਿਲਕੁਲ ਸਿੱਧਾ, ਤੇਜ਼ ਕਦਮਾਂ ਨਾਲ ਚੱਲ ਰਿਹਾ ਸੀ। ਉਸ ਨੇ ਗੱਡੀ ਦੇ ਕੋਲ ਪਹੁੰਚ ਕੇ ਆਪਣੇ ਮੂੰਹ ਤੋਂ ਪਰਨਾ ਲਾਹ ਕੇ ਸੁੱਟ ਦਿੱਤਾ। ਸਟਰੀਟ ਲਾਈਟ ਦੀ ਮੱਧਮ ਰੋਸ਼ਨੀ ਵਿੱਚ ਉਸ ਦਾ ਚਿਹਰਾ ਸਾਫ਼ ਦਿਖਾਈ ਦਿੱਤਾ। ਇਹ ਪ੍ਰਿੰਸ ਰਾਜ ਹੀ ਸੀ, ਉਹੀ ਪ੍ਰਿੰਸ ਜਿਸ ਨੂੰ ਪੁਲਿਸ ਨੇ 4 ਦਿਨ ਪਹਿਲਾਂ ਮਰਿਆ ਹੋਇਆ ਐਲਾਨ ਦਿੱਤਾ ਸੀ। ਗੱਡੀ ਦਾ ਦਰਵਾਜ਼ਾ ਖੁੱਲ੍ਹਿਆ। ਪ੍ਰਿੰਸ ਅੰਦਰ ਬੈਠਣ ਹੀ ਵਾਲਾ ਸੀ ਕਿ ਗੱਡੀ ਦੇ ਅੰਦਰ ਬੈਠੇ ਸ਼ਖਸ ਨੇ ਉਸ ਨੂੰ ਕੁਝ ਫੜਾਇਆ। ਇਹ ਇੱਕ ਪਿਸਤੌਲ ਸੀ। ਪ੍ਰਿੰਸ ਹੱਸਿਆ ਅਤੇ ਗੱਡੀ ਵਿੱਚ ਬੈਠ ਗਿਆ। ਗੱਡੀ ਤੇਜ਼ ਰਫ਼ਤਾਰ ਨਾਲ ਉੱਥੋਂ ਨਿਕਲ ਗਈ। "ਜਾਣ ਨਹੀਂ ਦੇਣਾ ਇਸ ਨੂੰ।" ਗੁਰਜੀਤ ਸਿੰਘ ਭੱਜ ਕੇ ਆਪਣੀ ਗੱਡੀ ਵੱਲ ਗਿਆ। "ਬੈਠੋ ਭੈਣੇ, ਅੱਜ ਇਸ ਦਾ ਪਿੱਛਾ ਕਰਕੇ ਦੇਖਾਂਗੇ ਵੀ ਇਹ ਜਾਂਦਾ ਕਿੱਥੇ ਹੈ।" ਨਰਿੰਦਰ ਕੌਰ ਦੀ ਗੱਡੀ ਉਸ ਕਾਲੀ ਫੋਰਚੂਨਰ ਦੇ ਪਿੱਛੇ ਲੱਗ ਗਈ। ਹੁਣ ਇਹ ਖਤਰਨਾਕ ਖੇਡ ਸ਼ੁਰੂ ਹੋ ਚੁੱਕੀ ਸੀ। ਅੱਗੇ ਕਾਤਲ ਦੀ ਗੱਡੀ ਸੀ, ਜਿਸ ਵਿੱਚ ਹਥਿਆਰਬੰਦ ਬੰਦੇ ਸਨ ਅਤੇ ਪਿੱਛੇ ਇੱਕ ਨਿਹੱਥਾ ਪਰਿਵਾਰ ਜੋ ਸਿਰਫ ਇਨਸਾਫ ਦੀ ਅੱਗ ਦੇ ਵਿੱਚ ਸੜ ਰਿਹਾ ਸੀ। ਗੱਡੀ Kiratpur Sahib ਤੋਂ ਨਿਕਲ ਕੇ ਰੋਪੜ ਵਾਲੇ ਹਾਈਵੇ ਤੇ ਪਹੁੰਚ ਗਈ। ਸਪੀਡ 100 ਤੋਂ ਉੱਪਰ ਹੋ ਗਈ, ਪਰ ਸਭ ਤੋਂ ਵੱਡਾ ਝਟਕਾ ਅਜੇ ਲੱਗਣਾ ਬਾਕੀ ਸੀ, ਜਦੋਂ ਕਾਲੀ ਫੋਰਚੂਨਰ ਕਾਰ ਇੱਕ ਪੁਲਿਸ ਨਾਕੇ ਤੇ ਪਹੁੰਚੀ ਤਾਂ ਪੁਲਿਸ ਵਾਲਿਆਂ ਨੇ ਉਸ ਨੂੰ ਰੋਕਣ ਦੀ ਬਜਾਏ ਸਲੂਟ ਮਾਰਿਆ ਅਤੇ ਅੱਗੇ ਜਾਣ ਦਿੱਤਾ। ਇਹ ਦੇਖ ਕੇ ਗੁਰਜੀਤ ਸਿੰਘ ਦੇ ਹੱਥ ਸਟੀਅਰਿੰਗ ਤੇ ਕੰਬ ਗਏ। ਭੈਣੇ, ਇਹ ਤਾਂ ਪੁਲਿਸ ਵੀ ਉਹਨਾਂ ਨਾਲ ਰਲੀ ਹੈ, ਅਸੀਂ ਕਿੱਥੇ ਟੱਕਰ ਲੈ ਰਹੇ ਹਾਂ? ਨਰਿੰਦਰ ਕੌਰ ਨੇ ਸਾਹਮਣੇ ਦੇਖਿਆ। ਚੱਲ ਚੱਲ ਵੀਰੇ, ਭਾਵੇਂ ਅੱਜ ਮੌਤ ਨਾਲ ਟੱਕਰ ਹੋ ਜਾਵੇ, ਪਰ ਮੈਂ ਵੇਖਣਾ ਚਾਹੁੰਦੀ ਹਾਂ ਇਸ ਪ੍ਰਿੰਸ ਦਾ ਰੱਬ ਕੌਣ ਹੈ ਜੋ ਇਸ ਨੂੰ ਕਾਨੂੰਨ ਤੋਂ ਵੀ ਉੱਪਰ ਲੈ ਗਿਆ ਹੈ। ਕਾਲੀ ਫਾਰਚੂਨਰ ਹੁਣ ਇੱਕ ਅਣਜਾਣ ਫਾਰਮ ਹਾਊਸ ਵੱਲ ਮੁੜ ਗਈ ਸੀ, ਜੋ ਜੰਗਲ ਦੇ ਵਿਚਕਾਰ ਬਣਿਆ ਸੀ। ਕੀ ਨਰਿੰਦਰ ਕੌਰ ਅਤੇ ਉਸ ਦਾ ਭਰਾ ਉੱਥੇ ਜਾਣ ਦੀ ਹਿੰਮਤ ਕਰਨਗੇ? ਅਤੇ ਉਸ ਫਾਰਮ ਹਾਊਸ ਦੇ ਅੰਦਰ ਕੌਣ ਬੈਠਾ ਸੀ? ਉਹ ਕਾਲੀ ਫਾਰਚੂਨਰ ਜੰਗਲ ਦੇ ਵਿਚਕਾਰ ਬਣੇ ਇੱਕ ਆਲੀਸ਼ਾਨ ਫਾਰਮ ਹਾਊਸ ਤੇ ਵੱਡੇ ਲੋਹੇ ਦੇ ਗੇਟ ਅੰਦਰ ਦਾਖਲ ਹੋਈ। ਗੇਟ ਤੇ ਬੰਦੂਕਧਾਰੀ ਪਹਿਰੇਦਾਰ ਖੜ੍ਹੇ ਸਨ। ਮਾਮਾ ਗੁਰਜੀਤ ਸਿੰਘ ਨੇ ਆਪਣੀ ਛੋਟੀ ਕਾਰ ਨੂੰ ਫਾਰਮ ਹਾਊਸ ਤੋਂ ਥੋੜ੍ਹੀ ਦੂਰ ਝਾੜੀਆਂ ਦੇ ਵਿੱਚ ਲੁਕਾ ਦਿੱਤਾ ਅਤੇ ਗੱਡੀ ਦੀਆਂ ਲਾਈਟਾਂ ਬੰਦ ਕਰ ਦਿੱਤੀਆਂ। ਭੈਣੇ, ਇੱਥੇ ਰੁਕ ਜਾ, ਗੁਰਜੀਤ ਨੇ ਹੌਲੀ ਜਿਹੀ ਕਿਹਾ। ਅੰਦਰ ਜਾਣਾ ਮੌਤ ਦੇ ਮੂੰਹ ਵਿੱਚ ਜਾਣ ਦੇ ਬਰਾਬਰ ਹੈ। ਇਹ ਲੋਕ ਬੜੇ ਤਾਕਤਵਰ ਲੱਗਦੇ ਹਨ। ਪਰ ਨਰਿੰਦਰ ਕੌਰ ਦੀਆਂ ਅੱਖਾਂ ਦੇ ਵਿੱਚ ਕੋਈ ਡਰ ਨਹੀਂ ਸੀ, ਸਿਰਫ ਬਦਲਾ ਸੀ। ਜੇ ਅੱਜ ਮੈਂ ਵਾਪਸ ਮੁੜੀ ਤਾਂ ਮੇਰੀ ਸੰਦੀਪ ਦੀ ਆਤਮਾ ਮੈਨੂੰ ਕਦੇ ਮਾਫ ਨਹੀਂ ਕਰੇਗੀ। ਮੈਂ ਵੇਖਣਾ ਚਾਹੁੰਦੀ ਹਾਂ ਮੇਰੀ ਧੀ ਨੂੰ ਮਾਰਨ ਵਾਲਾ ਕਿਵੇਂ ਜਸ਼ਨ ਮਨਾ ਰਿਹਾ ਹੈ। ਦੋਵੇਂ ਭੈਣ ਭਰਾ ਹਨੇਰੇ ਦਾ ਫਾਇਦਾ ਚੁੱਕਦੇ ਹੋਏ ਫਾਰਮ ਹਾਊਸ ਦੀ ਪਿਛਲੀ ਕੰਧ ਤੱਕ ਪਹੁੰਚੇ। ਕੰਧ ਬੜੀ ਉੱਚੀ ਸੀ, ਪਰ ਇੱਕ ਪੁਰਾਣੇ ਦਰਖਤ ਦੇ ਸਹਾਰੇ ਗੁਰਜੀਤ ਉੱਪਰ ਚੜ੍ਹਿਆ ਅਤੇ ਨਰਿੰਦਰ ਕੌਰ ਨੂੰ ਵੀ ਖਿੱਚ ਲਿਆ। ਉਹਨਾਂ ਨੇ ਛੱਤ ਤੋਂ ਹੇਠਾਂ ਵਿਹੜੇ ਦੇ ਵਿੱਚ ਝਾਕਿਆ। ਸਾਹਮਣੇ ਦਾ ਨਜ਼ਾਰਾ ਦੇਖ ਕੇ ਨਰਿੰਦਰ ਕੌਰ ਦਾ ਖੂਨ ਜੰਮ ਗਿਆ। ਵਿਹੜੇ ਦੇ ਵਿੱਚ ਮਹਿਫਲ ਸਜੀ ਹੋਈ ਸੀ। ਸ਼ਰਾਬ ਦੀਆਂ ਬੋਤਲਾਂ ਖੁੱਲ੍ਹੀਆਂ ਪਈਆਂ ਸਨ। ਇੱਕ ਵੱਡੇ ਸੋਫੇ ਤੇ ਉਹੀ ਮੁੰਡਾ ਪ੍ਰਿੰਸ ਬੈਠਾ ਸੀ। ਉਸ ਦੇ ਹੱਥ ਦੇ ਵਿੱਚ ਸ਼ਰਾਬ ਦਾ ਗਲਾਸ ਸੀ ਅਤੇ ਉਹ ਜ਼ੋਰ ਨਾਲ ਹੱਸ ਰਿਹਾ ਸੀ। ਉਸ ਦੇ ਸਾਹਮਣੇ ਕੁਰਸੀ ਤੇ ਇੱਕ ਭਾਰੀ ਸਰੀਰ ਵਾਲਾ ਬੰਦਾ ਬੈਠਾ ਸੀ। ਇਹ ਕੋਈ ਹੋਰ ਨਹੀਂ ਬਲਕਿ ਇਲਾਕੇ ਦਾ ਬਹੁਤ ਵੱਡਾ ਸਿਆਸੀ ਨੇਤਾ ਸੀ, ਜਿਸ ਦਾ ਪੁਲਿਸ ਅਤੇ ਪ੍ਰਸ਼ਾਸਨ ਤੇ ਪੂਰਾ ਦਬਾਅ ਸੀ। ਪ੍ਰਿੰਸ ਨੇ ਗਲਾਸ ਹਵਾ ਦੇ ਵਿੱਚ ਲਹਿਰਾਇਆ। ਮੰਨ ਗਿਆ ਅੰਕਲ ਜੀ ਤੁਹਾਡੇ ਦਿਮਾਗ ਨੂੰ, ਕੀ ਗੇਮ ਪਾਈ ਹੈ। ਦੁਨੀਆ ਸੋਚ ਰਹੀ ਹੈ ਕਿ ਪ੍ਰਿੰਸ ਮਰ ਮਿਟ ਚੁੱਕਿਆ ਹੈ ਤੇ ਇੱਥੇ ਜਾਮ ਨਾਲ ਜਾਮ ਟਕਰਾ ਰਿਹਾ ਹੈ। ਨੇਤਾ ਹੱਸਿਆ, ਪੁੱਤਰਾ, ਤੇਰੇ ਫੌਜੀ ਪਿਓ ਨੇ ਮੈਨੂੰ ਮੋਟੀ ਰਕਮ ਦਿੱਤੀ ਸੀ। ਪੁਲਿਸ ਰਿਪੋਰਟ ਬਦਲਣਾ ਤਾਂ ਮੇਰੇ ਖੱਬੇ ਹੱਥ ਦਾ ਕੰਮ ਸੀ। ਅਸੀਂ ਡਾਕਟਰਾਂ ਨੂੰ ਖਰੀਦ ਲਿਆ ਹੈ, ਪੁਲਿਸ ਨੂੰ ਚੁੱਪ ਕਰਾ ਦਿੱਤਾ ਹੈ ਅਤੇ ਤੇਰੀ ਜਗ੍ਹਾ ਇੱਕ ਲਵਾਰਸ ਲਾਸ਼ ਦਾ ਸੰਸਕਾਰ ਵੀ ਕਰਵਾ ਦਿੱਤਾ ਹੈ। ਹੁਣ ਤੂੰ ਆਜ਼ਾਦ ਹੈ। ਬਸ ਕੱਲ੍ਹ ਨੂੰ ਤੈਨੂੰ ਨੇਪਾਲ ਭੇਜ ਦੇਵਾਂਗੇ, ਫਿਰ ਉੱਥੋਂ ਕੈਨੇਡਾ। ਤੇਰਾ ਨਾਮੋ ਨਿਸ਼ਾਨ ਮਿਟ ਜਾਵੇਗਾ। ਪ੍ਰਿੰਸ ਨੇ ਇੱਕ ਘੁੱਟ ਭਰਿਆ ਅਤੇ ਬੜੇ ਘਮੰਡ ਨਾਲ ਬੋਲਿਆ, ਉਹ ਸੰਦੀਪ ਬੜੀ ਆਕੜ ਰੱਖਦੀ ਸੀ, ਕਹਿੰਦੀ ਸੀ ਮੇਰੀ ਮੰਗਣੀ ਹੋ ਗਈ ਹੈ। ਮੈਂ ਸੋਚਿਆ ਜੇ ਮੇਰੀ ਨਹੀਂ ਹੋਈ ਤਾਂ ਮੈਂ ਕਿਸੇ ਦੀ ਹੋਣ ਨਹੀਂ ਦੇਵਾਂਗਾ। ਗੋਲੀ ਸਿੱਧੀ ਮੱਥੇ ਦੇ ਵਿਚਕਾਰ ਮਾਰੀ ਸਾਲੀ ਦੇ। ਬੜਾ ਸਕੂਨ ਮਿਲਿਆ ਜਦੋਂ ਡਿੱਗੀ, ਕਲੇਜੇ ਵਿੱਚ ਠੰਡ ਪੈ ਗਈ। ਇਹ ਸੁਣਦਿਆਂ ਹੀ ਨਰਿੰਦਰ ਕੌਰ ਦਾ ਸਬਰ ਟੁੱਟ ਗਿਆ। ਉਸਨੇ ਆਪਣਾ ਮੂੰਹ ਚੁੰਨੀ ਨਾਲ ਘੁੱਟ ਲਿਆ ਤਾਂ ਜੋ ਚੀਕ ਨਾ ਨਿਕਲੇ। ਗੁਰਜੀਤ ਨੇ ਜਲਦੀ ਨਾਲ ਆਪਣਾ ਫੋਨ ਕੱਢਿਆ। ਭੈਣੇ, ਰੋਈਂ ਨਾ, ਸਬੂਤ ਬਣਾ ਲੈਣ ਦੇ। ਇਹ ਵੀਡੀਓ ਉਹਨਾਂ ਦੀ ਫਾਂਸੀ ਦਾ ਫੰਦਾ ਬਣੇਗੀ। ਗੁਰਜੀਤ ਨੇ ਕੰਬਦੇ ਹੱਥਾਂ ਨਾਲ ਵੀਡੀਓ ਬਣਾਉਣੀ ਸ਼ੁਰੂ ਕੀਤੀ। ਫੋਨ ਦੇ ਕੈਮਰੇ ਵਿੱਚ ਸਭ ਕੁਝ ਰਿਕਾਰਡ ਹੋ ਰਿਹਾ ਸੀ। ਪ੍ਰਿੰਸ ਦਾ ਕਬੂਲਨਾਮਾ, ਨੇਤਾ ਦੀ ਸਾਜ਼ਿਸ਼ ਅਤੇ ਇੱਕ ਸ਼ਰਾਬ ਦਾ ਦੌਰ।
ਇਹ ਉਹ ਸਬੂਤ ਸੀ ਜੋ ਮਰੇ ਹੋਏ ਨੂੰ ਵੀ ਜਿਉਂਦਾ ਸਾਬਤ ਕਰ ਸਕਦਾ ਸੀ। ਵੀਡੀਓ ਬਣ ਗਈ। ਗੁਰਜੀਤ ਨੇ ਫੋਨ ਜੇਬ ਦੇ ਵਿੱਚ ਪਾਇਆ ਅਤੇ ਵਾਪਸ ਮੁੜਨ ਦਾ ਇਸ਼ਾਰਾ ਕੀਤਾ, ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਨਰਿੰਦਰ ਕੌਰ ਦਾ ਪੈਰ ਇੱਕ ਸੁੱਕੀ ਟਾਹਣੀ ਤੇ ਆ ਗਿਆ। ਕੜਕ! ਰਾਤ ਦੇ ਹਨੇਰੇ ਵਿੱਚ ਇਹ ਆਵਾਜ਼ ਗੋਲੀ ਦੇ ਵਾਂਗ ਗੂੰਜੀ। ਹੇਠਾਂ ਬੈਠੇ ਪ੍ਰਿੰਸ ਅਤੇ ਨੇਤਾ ਇੱਕਦਮ ਚੌਂਕ ਗਏ। ਕੌਣ ਹੈ ਉੱਥੇ? ਨੇਤਾ ਦੇ ਗਨਮੈਨਾਂ ਨੇ ਬੰਦੂਕਾਂ ਉੱਪਰ ਕਰ ਲਈਆਂ। ਪ੍ਰਿੰਸ ਨੇ ਉੱਪਰ ਵੱਲ ਇਸ਼ਾਰਾ ਕੀਤਾ, ਕੋਈ ਛੱਤ 'ਤੇ ਹੈ, ਫੜੋ ਉਸ ਨੂੰ। ਭੈਣੇ ਭੱਜ! ਗੁਰਜੀਤ ਨੇ ਨਰਿੰਦਰ ਕੌਰ ਦਾ ਹੱਥ ਫੜਿਆ ਅਤੇ ਦੋਵੇਂ ਕੰਧ ਤੋਂ ਹੇਠਾਂ ਛਾਲ ਮਾਰ ਗਏ। ਪਿੱਛੇ ਕੁੱਤੇ ਭੌਂਕਣ ਲੱਗੇ। ਗੇਟ ਖੁੱਲ੍ਹਣ ਦੀਆਂ ਆਵਾਜ਼ਾਂ ਆਈਆਂ। ਗੁੰਡੇ ਉਹਨਾਂ ਦੇ ਪਿੱਛੇ ਦੌੜ ਗਏ। ਗੁਰਜੀਤ ਅਤੇ ਨਰਿੰਦਰ ਕੌਰ ਹਨੇਰੇ ਦੇ ਵਿੱਚ ਅੰਨ੍ਹੇਵਾਹ ਭੱਜ ਰਹੇ ਸਨ। ਕੰਡੇ ਉਹਨਾਂ ਦੇ ਕੱਪੜੇ ਪਾੜ ਰਹੇ ਸਨ, ਪੈਰਾਂ ਦੇ ਵਿੱਚ ਠੇਡੇ ਲੱਗ ਰਹੇ ਸਨ, ਪਰ ਉਹ ਰੁਕੇ ਨਹੀਂ। ਉਹ ਆਪਣੀ ਗੱਡੀ ਤੱਕ ਪਹੁੰਚ ਗਏ। ਗੁਰਜੀਤ ਨੇ ਕਾਹਲੀ ਨਾਲ ਚਾਬੀ ਲਗਾਈ, ਪਰ ਹੱਥ ਕੰਬਣ ਕਰਕੇ ਚਾਬੀ ਡਿੱਗ ਪਈ। ਜਲਦੀ ਕਰ ਵੀਰੇ, ਉਹ ਆ ਗਏ ਹਨ, ਨਰਿੰਦਰ ਕੌਰ ਚੀਕੀ। ਪਿੱਛੋਂ ਟਾਰਚਾਂ ਦੀਆਂ ਰੋਸ਼ਨੀਆਂ ਨੇੜੇ ਆ ਰਹੀਆਂ ਸਨ। ਇੱਥੇ ਹੀ ਨੇ, ਘੇਰ ਲਓ, ਗੁੰਡਿਆਂ ਦੀਆਂ ਆਵਾਜ਼ਾਂ ਆਈਆਂ। ਗੁਰਜੀਤ ਨੇ ਚਾਬੀ ਚੁੱਕੀ ਅਤੇ ਗੱਡੀ ਸਟਾਰਟ ਕੀਤੀ। ਇੰਜਣ ਗਰਜਿਆ ਅਤੇ ਗੱਡੀ ਝਾੜੀਆਂ ਵੱਲ ਨਿਕਲ ਕੇ ਕੱਚੇ ਰਸਤੇ ਤੇ ਦੌੜ ਗਈ। ਪਿੱਛੇ ਫਾਰਚੂਨਰ ਗੱਡੀ ਵੀ ਲੱਗ ਗਈ। ਹੁਣ ਜੰਗਲ ਦੇ ਵਿੱਚ ਮੌਤ ਦੀ ਰੇਸ ਸ਼ੁਰੂ ਹੋ ਚੁੱਕੀ ਸੀ। ਗੁਰਜੀਤ ਪੂਰੇ ਜ਼ੋਰ ਨਾਲ ਗੱਡੀ ਭਜਾ ਰਿਹਾ ਸੀ, ਪਰ ਫਾਰਚੂਨਰ ਉਹਨਾਂ ਦੇ ਬੜੇ ਨੇੜੇ ਆ ਗਈ ਸੀ। ਠਾ ਠਾ ਗੋਲੀਆਂ ਚੱਲਣ ਦੀ ਆਵਾਜ਼ ਆਈ। ਪਿੱਛੋਂ ਗੋਲੀਆਂ ਮਾਰੀਆਂ ਜਾ ਰਹੀਆਂ ਸਨ। ਇੱਕ ਗੋਲੀ ਗੁਰਜੀਤ ਦੀ ਗੱਡੀ ਦੇ ਪਿਛਲੇ ਸ਼ੀਸ਼ੇ ਨੂੰ ਤੋੜ ਕੇ ਬਿਲਕੁਲ ਅੰਦਰ ਆ ਕੇ ਵੱਜੀ। ਕੱਚ ਦੇ ਟੁਕੜੇ ਨਰਿੰਦਰ ਕੌਰ ਦੇ ਉੱਪਰ ਡਿੱਗੇ। ਵੀਰੇ, ਅੱਜ ਅਸੀਂ ਬਚਾਂਗੇ ਨਹੀਂ, ਨਰਿੰਦਰ ਕੌਰ ਰੋ ਪਈ। ਪਰ ਇਹ ਫੋਨ, ਇਹ ਸਬੂਤ ਬਚਣਾ ਚਾਹੀਦਾ ਹੈ। ਤੂੰ ਫਿਕਰ ਨਾ ਕਰ ਭੈਣੇ, ਗੁਰਜੀਤ ਸਟੀਅਰਿੰਗ ਘੁਮਾ ਤੂੰ ਫਿਕਰ ਨਾ ਕਰ ਭੈਣੇ, ਗੁਰਜੀਤ ਨੇ ਸਟੀਅਰਿੰਗ ਘੁਮਾਉਂਦੇ ਹੋਏ ਕਿਹਾ, ਮੈਂ ਇਹ video ਹੁਣੇ WhatsApp ਤੇ ਸਾਰੇ ਰਿਸ਼ਤੇਦਾਰਾਂ ਅਤੇ ਮੀਡੀਆ ਨੂੰ ਭੇਜ ਰਿਹਾ ਹਾਂ। ਗੁਰਜੀਤ ਨੇ ਇੱਕ ਹੱਥ ਨਾਲ ਗੱਡੀ ਚਲਾਉਂਦੇ ਹੋਏ ਫੋਨ ਕੱਢਿਆ। ਨੈਟਵਰਕ ਬੜਾ ਘੱਟ ਸੀ। video ਅਪਲੋਡ ਹੋਣ ਲੱਗੀ। 10%, 30%। ਪਿੱਛੋਂ ਫਾਰਚੂਨਰ ਨੇ ਜ਼ੋਰਦਾਰ ਟੱਕਰ ਮਾਰੀ। ਧੜੰਮ! ਗੁਰਜੀਤ ਦੀ ਛੋਟੀ ਕਾਰ ਸੜਕ ਤੋਂ ਉਤਰ ਕੇ ਇੱਕ ਦਰੱਖਤ ਦੇ ਨਾਲ ਜਾ ਟਕਰਾਈ। ਇੰਜਣ ਬੰਦ ਹੋ ਗਿਆ, ਧੂੰਆਂ ਨਿਕਲਣ ਲੱਗਾ। ਨਰਿੰਦਰ ਕੌਰ ਅਤੇ ਗੁਰਜੀਤ ਜ਼ਖਮੀ ਹਾਲਾਤ ਦੇ ਵਿੱਚ ਅੰਦਰ ਫਸ ਗਏ। ਪ੍ਰਿੰਸ ਅਤੇ ਨੇਤਾ ਦੇ ਗੁੰਡੇ ਗੱਡੀ ਦੇ ਬਾਹਰ ਆ ਗਏ। ਪ੍ਰਿੰਸ ਹੱਸਦਾ ਹੋਇਆ ਕਾਰ ਦੇ ਕੋਲ ਆਇਆ। ਉਸਨੇ ਖਿੜਕੀ ਦਾ ਕੱਚ ਤੋੜਿਆ ਅਤੇ ਅੰਦਰ ਝਾਕਿਆ। ਕਿਉਂ ਆਂਟੀ ਜੀ, ਪਹੁੰਚ ਗਏ ਕੀਰਤਪੁਰ? ਹੁਣ ਤੁਹਾਡੇ ਫੁੱਲ ਵੀ ਇੱਥੇ ਤਰਨਗੇ। ਪ੍ਰਿੰਸ ਨੇ ਬੰਦੂਕ ਨਰਿੰਦਰ ਕੌਰ ਦੇ ਮੱਥੇ ਤੇ ਰੱਖ ਦਿੱਤੀ। ਕੀ ਸੱਚਮੁੱਚ ਇਨਸਾਫ ਦੀ ਲੜਾਈ ਇੱਥੇ ਹੀ ਖਤਮ ਹੋ ਜਾਵੇਗੀ ਜਾਂ ਫਿਰ ਉਹ ਅਧੂਰੀ ਅਪਲੋਡ ਹੋਈ video ਕੋਈ ਕਮਾਲ ਕਰ ਸਕੇਗੀ? ਜੰਗਲ ਦੇ ਵਿਚਕਾਰ ਟੁੱਟੀ ਹੋਈ ਕਾਰ ਦੇ ਅੰਦਰ ਨਰਿੰਦਰ ਕੌਰ ਦੀਆਂ ਅੱਖਾਂ ਸਾਹਮਣੇ ਮੌਤ ਖੜ੍ਹੀ ਸੀ। ਪ੍ਰਿੰਸ ਦੇ ਹੱਥ ਦੇ ਵਿੱਚ ਫੜੀ ਪਿਸਤੌਲ ਦੀ ਨਾਲੀ ਸਿੱਧੀ ਉਸ ਦੇ ਮੱਥੇ ਨੂੰ ਛੂਹ ਰਹੀ ਸੀ। ਪ੍ਰਿੰਸ ਦੇ ਚਿਹਰੇ ਤੇ ਉਹ ਸ਼ੈਤਾਨੀ ਹਾਸਾ ਸੀ ਜੋ ਸਿਰਫ ਉਹਨਾਂ ਲੋਕਾਂ ਦੇ ਚਿਹਰੇ ਤੇ ਹੁੰਦਾ ਹੈ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹ ਰੱਬ ਤੋਂ ਵੀ ਉੱਪਰ ਹਨ। ਉਸ ਦੇ ਪਿੱਛੇ ਖੜ੍ਹਾ ਨੇਤਾ ਅਤੇ ਉਸ ਦੇ ਗੁੰਡੇ ਜਿੱਤ ਦੇ ਜਸ਼ਨ ਵਿੱਚ ਨੱਚ ਰਹੇ ਸਨ। ਬੋਲ ਆਂਟੀ, ਤੇਰੀ ਆਖਰੀ ਇੱਛਾ ਕੀ ਹੈ? ਪ੍ਰਿੰਸ ਨੇ ਪਿਸਤੌਲ ਦਾ ਘੋੜਾ ਦਬਾਉਣ ਲਈ ਉਂਗਲ ਕੱਸੀ। ਤੇਰੀ ਧੀ ਤਾਂ ਗਈ, ਹੁਣ ਤੂੰ ਵੀ ਉਸ ਦੇ ਕੋਲ ਚਲੀ ਜਾ। ਤੇਰਾ ਏ ਮਾਮਾ, ਇਸ ਨੂੰ ਤਾਂ ਮੈਂ ਗੱਡੀ ਸਮੇਤ ਸਾੜ ਦਿਆਂਗਾ, ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ ਵੀ ਇੱਥੇ ਹੋਇਆ ਕੀ।
ਅਤੇ ਤੁਸੀਂ ਕਿੱਥੇ ਗਏ? ਨਰਿੰਦਰ ਕੌਰ ਨੇ ਅੱਖਾਂ ਬੰਦ ਕਰ ਲਈਆਂ। ਉਸਨੇ ਮਨ ਹੀ ਮਨ ਦੇ ਵਿੱਚ ਵਾਹਿਗੁਰੂ ਨੂੰ ਯਾਦ ਕੀਤਾ, ਹੇ ਸੱਚੇ ਪਾਤਸ਼ਾਹ, ਮੇਰੀ ਜਾਨ ਭਾਵੇਂ ਲੈ ਲੈ, ਪਰ ਇਸ ਦਰਿੰਦੇ ਨੂੰ ਸਜ਼ਾ ਜ਼ਰੂਰ ਦੇਵੀਂ। ਗੋਲੀ ਚੱਲਣ ਦੀ ਆਵਾਜ਼ ਆਉਣ ਹੀ ਵਾਲੀ ਸੀ, ਅਚਾਨਕ ਨੇਤਾ ਦਾ ਫੋਨ ਵੱਜਿਆ। ਨੇਤਾ ਨੇ ਗੁੱਸੇ ਦੇ ਵਿੱਚ ਫੋਨ ਕੱਢਿਆ, ਕੌਣ ਮਰ ਗਿਆ ਹੈ ਇਸ ਵੇਲੇ? ਪਰ ਜਿਵੇਂ ਹੀ ਉਸਨੇ ਸਕਰੀਨ ਦੇਖੀ, ਉਸਦੇ ਚਿਹਰੇ ਦਾ ਰੰਗ ਉੱਡ ਗਿਆ। ਇਹ ਫੋਨ ਚੰਡੀਗੜ੍ਹ ਤੋਂ ਹਾਈ ਕਮਾਂਡ ਦਾ ਸੀ। ਹੈਲੋ, ਹੈਲੋ ਸਰ, ਨੇਤਾ ਦੀ ਆਵਾਜ਼ ਕੰਬ ਰਹੀ ਸੀ। ਦੂਜੇ ਪਾਸੇ ਤੋਂ ਜੋ ਆਵਾਜ਼ ਆਈ, ਉਹ ਇੰਨੀ ਉੱਚੀ ਸੀ ਕਿ ਬਾਹਰ ਖੜੇ ਪ੍ਰਿੰਸ ਨੂੰ ਸੁਣਾਈ ਦਿੱਤੀ। ਓਏ ਮੂਰਖਾ, ਤੂੰ ਇਹ ਕੀ ਕਰ ਦਿੱਤਾ? ਖੋਲ ਕੇ ਦੇਖ ਨਿਊਜ਼ ਚੈਨਲ, ਪੂਰੇ ਪੰਜਾਬ ਦੇ ਵਿੱਚ ਅੱਗ ਲੱਗ ਗਈ ਹੈ। ਤੇਰੀ ਅਤੇ ਉਸ ਮਰੇ ਹੋਏ ਮੁੰਡੇ ਦੀ ਵੀਡੀਓ ਹਰ ਫੋਨ ਤੇ ਚੱਲ ਰਹੀ ਹੈ। ਪੁਲਿਸ ਫੋਰਸ ਤੇਰੇ ਫਾਰਮ ਹਾਊਸ ਵੱਲ ਆ ਰਹੀ ਹੈ, ਜੇ ਭੱਜ ਸਕਦਾ ਹੈ ਤਾਂ ਭੱਜ ਲੈ। ਨੇਤਾ ਦੇ ਹੱਥੋਂ ਫੋਨ ਡਿੱਗ ਪਿਆ। ਗੁਰਜੀਤ ਸਿੰਘ, ਜੋ ਖੂਨ ਨਾਲ ਲਥਪਥ ਸਟੀਅਰਿੰਗ ਤੇ ਡਿੱਗਿਆ ਹੋਇਆ ਸੀ, ਉਸਨੇ ਅੱਧ ਖੁੱਲੀਆਂ ਅੱਖਾਂ ਨਾਲ ਦੇਖਿਆ। ਉਸ ਦਾ ਫੋਨ ਜੋ ਟੱਕਰ ਵੇਲੇ ਡੈਸ਼ਬੋਰਡ ਤੇ ਡਿੱਗ ਪਿਆ ਸੀ, ਉਸ ਦੀ ਸਕਰੀਨ ਜਗ ਰਹੀ ਸੀ। Video uploaded successfully. ਉਹ ਵੀਡੀਓ ਸਿਰਫ ਰਿਸ਼ਤੇਦਾਰਾਂ ਕੋਲ ਨਹੀਂ, ਬਲਕਿ ਪੰਜਾਬ ਦੇ ਸਭ ਤੋਂ ਵੱਡੇ ਨਿਊਜ਼ ਚੈਨਲਾਂ ਦੇ WhatsApp ਗਰੁੱਪਾਂ ਦੇ ਵਿੱਚ ਪਹੁੰਚ ਚੁੱਕੀ ਸੀ। ਭੱਜੋ, ਪੁਲਿਸ ਆ ਰਹੀ ਹੈ, ਨੇਤਾ ਚੀਕਿਆ ਅਤੇ ਆਪਣੀ ਗੱਡੀ ਵੱਲ ਦੌੜਿਆ। ਪ੍ਰਿੰਸ ਹੱਕਾ ਬੱਕਾ ਰਹਿ ਗਿਆ। ਪਰ ਅੰਕਲ, ਮੇਰਾ ਕੀ ਬਣੂ? ਤੂੰ ਮਰ ਕੁੱਤਿਆ, ਤੂੰ ਮੈਨੂੰ ਵੀ ਮਰਵਾ ਦਿੱਤਾ ਹੈ। ਨੇਤਾ ਨੇ ਪ੍ਰਿੰਸ ਨੂੰ ਧੱਕਾ ਮਾਰਿਆ ਅਤੇ ਆਪਣੀ ਫਾਰਚੂਨਰ ਭਜਾ ਕੇ ਲੈ ਗਿਆ। ਪ੍ਰਿੰਸ ਇਕੱਲਾ ਰਹਿ ਗਿਆ। ਉਸ ਦੇ ਹੱਥ ਦੇ ਵਿੱਚ ਪਿਸਤੌਲ ਸੀ, ਸਾਹਮਣੇ ਨਰਿੰਦਰ ਕੌਰ, ਪਰ ਹੁਣ ਉਸ ਦੀਆਂ ਅੱਖਾਂ ਦੇ ਵਿੱਚ ਡਰ ਆ ਚੁੱਕਿਆ ਸੀ। ਦੂਰੋਂ ਜੰਗਲ ਦੇ ਵਿੱਚੋਂ ਸਾਇਰਨਾਂ ਦੀਆਂ ਆਵਾਜ਼ਾਂ ਗੂੰਜਣ ਲੱਗੀਆਂ। ਇਸ ਵਾਰ ਇਹ ਇੱਕ ਦੋ ਗੱਡੀਆਂ ਨਹੀਂ, ਬਲਕਿ ਪੂਰਾ ਕਾਫਲਾ ਲੱਗ ਰਿਹਾ ਸੀ। ਪ੍ਰਿੰਸ ਨੇ ਸੋਚਿਆ ਕਿ ਨਰਿੰਦਰ ਕੌਰ ਨੂੰ ਮਾਰ ਕੇ ਜੰਗਲ ਦੇ ਵਿੱਚ ਲੁਕ ਜਾਵੇਗਾ। ਉਸਨੇ ਫਿਰ ਤੋਂ ਪਿਸਤੌਲ ਕੱਢੀ। ਫਿਰ ਇਸ ਤੋਂ ਪਹਿਲਾਂ ਕਿ ਉਹ ਗੋਲੀ ਚਲਾਉਂਦਾ, ਹਨੇਰੇ ਦੇ ਵਿੱਚੋਂ ਇੱਕ ਗੋਲੀ ਆਈ। ਠਾ! ਗੋਲੀ ਪ੍ਰਿੰਸ ਦੇ ਹੱਥ ਤੇ ਲੱਗੀ। ਪਿਸਤੌਲ ਦੂਰ ਜਾ ਕੇ ਡਿੱਗੀ। ਪ੍ਰਿੰਸ ਚੀਕਦਾ ਹੋਇਆ ਜ਼ਮੀਨ ਤੇ ਡਿੱਗ ਪਿਆ। ਸਾਹਮਣੇ ਤੋਂ ਤੇਜ਼ ਰੋਸ਼ਨੀ ਆਈ। ਪੁਲਿਸ ਦੀਆਂ ਗੱਡੀਆਂ ਨੇ ਪੂਰੇ ਇਲਾਕੇ ਨੂੰ ਘੇਰ ਲਿਆ ਸੀ। ਗੱਡੀ ਵਿੱਚੋਂ ਐਸਐਸਪੀ ਸਾਹਿਬ ਉਤਰੇ, ਇੱਕ ਇਮਾਨਦਾਰ ਅਫਸਰ ਜਿਨ੍ਹਾਂ ਨੇ ਵਾਇਰਲ ਵੀਡੀਓ ਦੇਖ ਕੇ ਤੁਰੰਤ ਐਕਸ਼ਨ ਲਿਆ ਸੀ। ਫੜ ਲਓ ਇਸ ਨੂੰ, ਐਸਐਸਪੀ ਨੇ ਹੁਕਮ ਦਿੱਤਾ। ਪੁਲਿਸ ਵਾਲਿਆਂ ਨੇ ਪ੍ਰਿੰਸ ਨੂੰ ਦਬੋਚ ਲਿਆ ਅਤੇ ਜ਼ਮੀਨ ਤੇ ਰਗੜ ਦਿੱਤਾ। ਉਹੀ ਪ੍ਰਿੰਸ ਜੋ ਕੁਝ ਪਲ ਪਹਿਲਾਂ ਮੌਤ ਦਾ ਸੌਦਾਗਰ ਬਣਿਆ ਸੀ, ਹੁਣ ਕੁੱਤੇ ਦੇ ਵਾਂਗ ਰਹਿਮ ਦੀ ਭੀਖ ਮੰਗ ਰਿਹਾ ਸੀ। ਪੁਲਿਸ ਵਾਲਿਆਂ ਨੇ ਜਲਦੀ ਨਾਲ ਗੁਰਜੀਤ ਸਿੰਘ ਅਤੇ ਨਰਿੰਦਰ ਕੌਰ ਨੂੰ ਕਾਰ ਦੇ ਵਿੱਚੋਂ ਬਾਹਰ ਕੱਢਿਆ। ਐਂਬੂਲੈਂਸ ਮੌਕੇ ਤੇ ਪਹੁੰਚ ਗਈ। ਨਰਿੰਦਰ ਕੌਰ ਜ਼ਖਮੀ ਸੀ, ਉਸ ਦੇ ਸਿਰ ਵਿੱਚੋਂ ਖੂਨ ਵਗ ਰਿਹਾ ਸੀ, ਪਰ ਉਸ ਨੇ ਸਟ੍ਰੈਚਰ ਤੇ ਲੇਟਣ ਤੋਂ ਇਨਕਾਰ ਕਰ ਦਿੱਤਾ। ਉਹ ਲੰਗੜਾਉਂਦੀ ਹੋਈ ਪ੍ਰਿੰਸ ਦੇ ਕੋਲ ਗਈ, ਜਿਸ ਨੂੰ ਦੋ ਪੁਲਿਸ ਵਾਲਿਆਂ ਨੇ ਫੜਿਆ ਹੋਇਆ ਸੀ। ਪ੍ਰਿੰਸ ਨੇ ਸਿਰ ਚੁੱਕ ਕੇ ਦੇਖਿਆ, ਨਰਿੰਦਰ ਕੌਰ ਦੀਆਂ ਅੱਖਾਂ ਦੇ ਵਿੱਚ ਅਜਿਹੀ ਅੱਗ ਸੀ ਜੋ ਉਸ ਨੂੰ ਸਾੜ ਰਹੀ ਸੀ। ਤੂੰ ਸੋਚਿਆ ਸੀ ਇੱਕ ਵਿਧਵਾ ਔਰਤ ਭਲਾ ਕੀ ਕਰ ਲਵੇਗੀ, ਤੇਰਾ ਕੀ ਵਿਗਾੜ ਲਵੇਗੀ? ਨਰਿੰਦਰ ਕੌਰ ਨੇ ਗਰਜਵੀਂ ਆਵਾਜ਼ ਦੇ ਵਿੱਚ ਕਿਹਾ, ਤੂੰ ਮੇਰੀ ਧੀ ਮਾਰੀ ਸੀ, ਤੂੰ ਕਾਨੂੰਨ ਖਰੀਦਿਆ ਸੀ, ਤੂੰ ਆਪਣੀ ਮੌਤ ਦਾ ਡਰਾਮਾ ਕੀਤਾ, ਪਰ ਤੂੰ ਭੁੱਲ ਗਿਆ ਕਿ ਮਾਂ ਦੀ ਬਦਦੁਆ ਅਸਮਾਨ ਵੀ ਪਾੜ ਦਿੰਦੀ ਹੈ। ਨਰਿੰਦਰ ਕੌਰ ਨੇ ਪੂਰੇ ਜ਼ੋਰ ਨਾਲ ਆਪਣਾ ਹੱਥ ਚੁੱਕਿਆ ਅਤੇ ਪ੍ਰਿੰਸ ਦੇ ਮੂੰਹ ਤੇ ਇੱਕ ਜ਼ੋਰਦਾਰ ਚਪੇੜ ਮਾਰ ਦਿੱਤੀ। ਚਟਾਕ! ਇਹ ਚਪੇੜ ਸਿਰਫ ਇੱਕ ਮਾਂ ਦੀ ਨਹੀਂ ਸੀ, ਇਹ ਹਰ ਉਸ ਧੀ ਦੀ ਸੀ ਜੋ ਅਜਿਹੇ ਦਰਿੰਦੇ ਦਾ ਸ਼ਿਕਾਰ ਹੁੰਦੀ ਹੈ। ਪੁਲਿਸ ਵਾਲੇ ਵੀ ਚੁੱਪ ਖੜੇ ਰਹੇ, ਕਿਸੇ ਨੇ ਉਸ ਨੂੰ ਰੋਕਿਆ ਨਹੀਂ। "ਲੈ ਜਾਓ ਇਸ ਨੂੰ," ਐਸਐਸਪੀ ਨੇ ਕਿਹਾ ਅਤੇ ਉਸ ਨੇਤਾ ਨੂੰ ਵੀ ਰਸਤੇ ਦੇ ਵਿੱਚੋਂ ਨਾਕੇ ਤੇ ਫੜ ਲਿਆ ਗਿਆ। ਹੁਣ ਸਭ ਦਾ ਹਿਸਾਬ ਹੋਵੇਗਾ। ਉਹ ਡਾਕਟਰ, ਉਹ ਥਾਣੇਦਾਰ ਜਿਸ ਨੇ ਝੂਠੀ ਰਿਪੋਰਟ ਬਣਾਈ, ਸਭ ਦੇ ਸਭ ਜੇਲ੍ਹ ਜਾਣਗੇ। ਹਾਂਜੀ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੁਰਮ ਭਾਵੇਂ ਕਿੰਨਾ ਵੀ ਚਲਾਕੀ ਨਾਲ ਕੀਤਾ ਜਾਵੇ, ਸੱਚ ਦਾ ਸੂਰਜ ਇੱਕ ਦਿਨ ਜ਼ਰੂਰ ਚੜ੍ਹਦਾ ਹੈ, ਖਾਸ ਕਰ ਜਦੋਂ ਉਸ ਸੱਚ ਦੇ ਪਿੱਛੇ ਇੱਕ ਮਾਂ ਦੀ ਤਾਕਤ ਖੜੀ ਹੋਵੇ। ਤੁਹਾਨੂੰ ਕਿਵੇਂ ਲੱਗੀ ਅੱਜ ਦੀ ਇਹ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦੇਣਾ ਜੀ। ਇਹ ਕਾਲਪਨਿਕ ਕਹਾਣੀ ਹੈ, ਇਸ ਦਾ ਅਸਲੀਅਤ ਦੇ ਨਾਲ ਕੋਈ ਸਿੱਧਾ ਸੰਬੰਧ ਨਹੀਂ ਹੈ। ਹਾਂ, ਇਸ ਦੇ ਵਿੱਚ ਕਈ ਨਾਮ, ਕਈ ਘਟਨਾ ਜਿਹੜੀ ਹੈ ਅਸਲੀਅਤ ਤੋਂ ਪ੍ਰੇਰਿਤ ਹੈ, ਲੇਕਿਨ ਇਹ ਪੂਰੀ ਅਸਲੀ ਨਹੀਂ ਹੈ। ਇਹ ਖਬਰ ਨਹੀਂ ਹੈ, ਕਹਾਣੀ ਹੈ। ਇਸ ਨੂੰ ਕਹਾਣੀ ਵਜੋਂ ਲਿਆ ਜਾਵੇ। ਇਸ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ, ਕਿਸੇ ਦਾ ਦਿਲ ਦੁਖਾਉਣਾ ਨਹੀਂ ਹੈ। ਇਹ ਸਿਰਫ ਮਨੋਰੰਜਨ ਦੇ ਲਈ, ਕੁਝ ਚੰਗੀਆਂ ਚੀਜ਼ਾਂ ਸਿਖਾਉਣ ਦੇ ਲਈ ਅਤੇ ਸਮਾਜ ਨੂੰ ਇੱਕ ਚੰਗੀ ਸੇਧ ਦੇਣ ਦੇ ਲਈ ਬਣਾਈ ਗਈ ਹੈ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ, ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।